ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਤੇ ਅੱਜ ਅਸੀਂ ਦੇਖਣ ਜਾ ਰਹੇ ਹਾਂ Anmol Kwatra ਦਾ ਨਾਲ ਸਿਮਰਨਜੋਤ ਮੱਕੜ ਭਾਜੀ ਦਾ ਇੰਟਰਵਿਊ ਹੈ।
ਕਲਾ 'ਚ ਰੱਖੇ।
Anmol Kwatra.
ਬਿਲਕੁਲ, ਉਹਨਾਂ ਨੇ ਆਪਣੇ ਕੋਲ ਬੁਲਾਇਆ ਹੋਇਆ ਤੇ ਉਹਨਾਂ ਦਾ ਬੋਡਕਾਸਟ ਕਰ ਰਹੇ ਨੇ, ਕਿਉਂਕਿ ਇਹਨਾਂ ਦਾ ਵੀ ਬਹੁਤ ਵੱਡਾ ਚੈਨਲ ਹੈ, ਇਹ ਵੀ ਬੋਡਕਾਸਟ ਕਰਦੇ ਨੇ।
ਅੱਛਾ, ਇਹ ਵੀ ਐਂਕਰ ਹੀ ਨੇ।
ਹਾਂਜੀ, ਐਂਕਰ ਨੇ ਤੇ ਉਹ ਕੀ ਗੱਲਾਂ ਬਾਤਾਂ ਕਰਦੇ ਨੇ ਆਪਸ ਦੇ ਵਿੱਚ, ਉਹਨਾਂ ਦੇ ਕੀ ਵਿਚਾਰ ਨੇ।
ਮੈਨੂੰ ਲੱਗਦਾ ਹੈ ਫਲੱਡ ਤੋਂ ਰਿਲੇਟਡ ਹੀ ਇਹਨਾਂ ਦੀ ਕੋਈ ਗੱਲਬਾਤ ਹੋ ਰਹੀ ਹੈ।
ਹਾਂ, ਹਾਂਜੀ ਬਿਲਕੁਲ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਇਹੀ ਮੁੱਦਾ ਚੱਲ ਰਿਹਾ ਹੈ,
ਬਿਲਕੁਲ ਐਵੇਂ ਆ।
ਹਾਂਜੀ।
ਲਹਿੰਦਾ ਹੋਵੇ ਚੜ੍ਹਦਾ ਹੋਵੇ, ਦੋਵਾਂ ਪਾਸੇ ਇਹੀ ਗੱਲਾਂ ਨੇ, ਪਾਣੀ ਦੀਆਂ ਹੀ ਗੱਲਾਂ ਚੱਲ ਰਹੀਆਂ ਨੇ ਕਿ ਹੁਣ ਇਹ ਜਿਹੜਾ ਮੁਸੀਬਤ ਆ ਗਈ, ਇਹ ਹੜ੍ਹ ਆ ਗਏ ਨੇ,
ਬਿਲਕੁਲ।
ਇਹ ਕਿਵੇਂ?
ਇਹ ਮੁਸੀਬਤ ਚੋਂ ਕਿਵੇਂ ਨਿਕਲਿਆ ਜਾਵੇ।
ਬਿਲਕੁਲ।
ਤੇ ਪਹਿਲੇ ਆਪਾਂ ਵੀਡੀਓ ਦੇਖਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਇਹਦੇ ਤੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ।
ਸਾਂਝੇ।
ਸਾਡਾ ਆਪਣਾ Anmol Kwatra ਇੱਕ ਜ਼ਰੀਆ ਫਾਊਂਡੇਸ਼ਨ ਵੀ ਲੱਗਿਆ ਹੋਇਆ ਹੈ।
ਅੱਛਾ, ਫਾਊਂਡੇਸ਼ਨ।
ਅੱਛਾ, ਉਹਨਾਂ ਨੇ ਆਪਣੇ ਨਾਮ ਤੋਂ ਹੀ ਫਾਊਂਡੇਸ਼ਨ ਲਾਇਆ।
ਇਹ ਪੂਰਾ ਇੰਟਰਵਿਊ ਬਹੁਤ ਪੋਜ਼ਿਟਿਵ, ਲੋਕਾਂ ਦੀ ਹਮਦਰਦੀ ਤੇ ਪੰਜਾਬ ਦੇ ਪਿਆਰ ਤੇ ਮੁਹੱਬਤ ਦਾ ਰਹਿਣ ਵਾਲਾ ਹੈ। ਸੋ ਜੇਕਰ ਕੋਈ ਕੰਟਰੋਵਰਸੀ ਜਾਂ ਕੋਈ ਇਹ ਗੱਲ ਲੱਭਣ ਆਏ ਹੋ ਕਿ ਸ਼ਾਇਦ ਮੈਂ ਅੱਜ ਕੋਈ ਅਜਿਹਾ ਸਵਾਲ ਕਰੂੰਗਾ, ਕੋਈ ਗ੍ਰਿਲ ਕਰੂੰਗਾ, ਤਾਂ ਨਹੀਂ, ਸਿਰਫ ਮੁਹੱਬਤ ਦੀ ਗੱਲ ਹੋਣ ਵਾਲੀ ਹੈ। ਅਨਮੋਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so much ਭਾਜੀ, ਬਹੁਤ ਬਹੁਤ ਧੰਨਵਾਦ।
ਹਾਲਾਤ ਕੀ ਦੇਖ ਕੇ ਆਏ ਹੋ?
ਹਾਲਾਤ ਬਾਈ ਗਰਾਊਂਡ ਤੇ ਮੇਰੇ ਨਾਲੋਂ ਜ਼ਿਆਦਾ ਤੁਸੀਂ ਵਿਚਰੇ ਹੋ। ਲੋੜ ਤਾਂ ਹੁਣ ਅਸਲ 'ਚ ਸੇਵਾ ਦੀ ਸ਼ੁਰੂ ਹੋਣੀ ਹੈ ਔਰ ਜਿੰਨੀ ਡੈਡੀਕੇਸ਼ਨ ਨਾਲ ਯਾਰ, ਜਿੰਨਾ
ਅਰੇ ਹੋਣੀ ਹੈ।
ਜ਼ਾਹਿਰੀ ਗੱਲ ਹੈ ਜੀ, ਬਿਲਕੁਲ।
ਗਰਮੋ ਗਰਮੀ ਮਾਹੌਲ ਅੱਜ ਤੋਂ 10 ਦਿਨ ਪਹਿਲਾਂ ਸੀ, ਇਹ ਗੱਲ ਦੱਸਣ 'ਚ ਕੋਈ ਦੋ ਰਾਏ ਨਹੀਂ, ਤੁਹਾਨੂੰ ਵੀ ਪਤਾ ਹੋਏਗਾ ਕਿ ਹੁਣ ਮਾਹੌਲ ਬਿਲਕੁਲ ਘਟ ਗਿਆ। ਲੋਕਾਂ ਦੀ ਮੋਟੀਵੇਸ਼ਨ ਕਹਿ ਲਓ ਜਾਂ ਡੋਨੇਸ਼ਨ ਅਮਾਉਂਟ ਕਹਿ ਲਓ, 70 ਤੋਂ 80% ਡੋਨੇਸ਼ਨ ਡਾਊਨ ਹੋ ਚੁੱਕੀ ਹੈ। ਤਾਂ ਮੈਂ ਗਰਾਊਂਡ ਤੇ ਜੋ ਦੇਖ ਰਿਹਾ ਕਿ ਲੋਕਾਂ ਨੂੰ ਹੁਣ ਅਸਲ 'ਚ ਜੇ ਮਦਦ ਦੀ ਲੋੜ ਪੈਣੀ ਹੈ, ਜਿਨ੍ਹਾਂ ਦੇ ਰੇਤਾ ਚੜ ਗਿਆ ਜਾਂ ਮੈਡੀਕਲ ਪ੍ਰੋਬਲਮਸ ਨੇ, ਹੁਣ ਆਪਾਂ ਨੂੰ ਦੁਬਾਰਾ ਉਹ ਲਹਿਰ ਦੁਬਾਰਾ ਬਣਾਉਣੀ ਪੈਣੀ ਤੇ ਰੈਗੂਲਰਲੀ ਕਨਸਟੈਂਟਲੀ 6 ਮਹੀਨੇ ਸਾਲ ਕੰਮ ਕਰਨਾ ਪੈਣਾ, ਤਾਂ ਕਿਤੇ ਆਪਾਂ ਇੱਕ ਪ੍ਰੋਪਰ ਪੰਜਾਬ 'ਚ ਮਦਦ ਕਰ ਪਾਵਾਂਗੇ।
ਹੂੰ
ਮੈਡੀਕਲ ਪੁਆਇੰਟ ਆਫ View ਤੋਂ ਕਿੰਨਾ ਔਖਾ ਹੈ ਕਿ ਅਸੀਂ ਖੇਤੀ ਦੀ ਗੱਲ ਕਰ ਰਹੇ ਹਾਂ, ਅਸੀਂ ਸਕੂਲਿੰਗ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ, ਘਰਾਂ ਦਾ ਨੁਕਸਾਨ ਹੋਇਆ, ਪਰ ਇੱਕ ਇਹ ਪਾਰਟ ਬਹੁਤ ਵੱਡਾ ਹੈ। ਬਿਮਾਰੀਆਂ ਦੇ ਹਾਲਾਤ ਕੀ ਨੇ, ਫੈਲਣਗੀਆਂ ਤੁਹਾਨੂੰ ਲੱਗਦਾ?
ਬਾਈ ਸਭ ਤੋਂ ਵੱਡੀ ਪ੍ਰੋਬਲਮ ਪਤਾ ਕਿ ਕੱਲ ਨਾ ਮੈਂ ਗਿਆ ਸੀ ਫਾਜ਼ਿਲਕੇ, ਉਹ ਬਾਰਡਰ ਪਿੰਡ ਦੇ ਵਿੱਚ ਪਹਿਲੀ ਵਾਰੀ ਮੈਨੂੰ ਜਾਣ ਦਾ ਉੱਥੇ ਮੌਕਾ ਮਿਲਿਆ।
ਫਜ਼ਲ ਕੇ।
ਉੱਥੇ ਨਾ ਲੋਕ ਜਿਵੇਂ ਮਤਲਬ ਬੰਦੇ ਵੀ ਸੈਨੀਟਰੀ ਪੈਡਸ ਲਈ ਜਾਂਦੇ ਸੀਗੇ, ਉਹਨਾਂ ਨੂੰ ਪਤਾ ਨਹੀਂ ਕਿ ਕਰਨਾ ਕੀ ਹੈ, ਤਾਂ ਅਵੇਅਰਨੈਸ ਦੀ ਬਹੁਤ ਵੱਡੀ ਪ੍ਰੋਬਲਮ ਹੈ ਉੱਥੇ। ਜਿਵੇਂ ਲੋਕਾਂ ਨੂੰ ਪੁਰਾਣੀਆਂ ਬਿਮਾਰੀਆਂ ਜਿਹੜੀਆਂ ਚੱਲਦੀਆਂ ਆ ਰਹੀਆਂ, ਕਿਸੇ ਦੀ ਕਿਡਨੀਆਂ ਖਰਾਬ ਹੈ, ਕਿਸੇ ਦੇ ਰਸੌਲੀਆਂ, ਉਹ ਵੀ ਪ੍ਰੋਬਲਮਸ ਹੁਣ ਬਹੁਤ ਵੱਡੀਆਂ। ਤਾਂ ਕੈਂਪਸ ਦੇ ਨਾਲ ਨਾਲ ਨਾ ਘਰ ਬੈਠੇ ਵੀ ਇੰਟਰਵਿਊਜ਼ ਰਾਹੀਂ ਡਾਕਟਰਸ ਨੂੰ ਮੈਨੂੰ ਲੱਗਦਾ ਕਿ ਅਵੇਅਰ ਕਰਨਾ ਪੈਣਾ ਕਿ ਜੇ ਤੁਹਾਡੇ ਆਲੇ ਦੁਆਲੇ ਕੋਈ ਮੈਡੀਕਲ ਸਟੋਰ ਹੈ ਜਾਂ ਕੋਈ ਐਨਜੀਓ ਮੈਡੀਕਲ ਲੈ ਕੇ ਪਹੁੰਚ ਰਹੀ ਹੈ, ਤਾਂ ਉਹਦੇ ਬਾਰੇ ਅਵੇਅਰਨੈਸ ਦੀ ਜ਼ਿਆਦਾ ਲੋੜ ਹੈ। ਬਾਕੀ ਕੈਂਪਸ ਜਿੰਨੇ ਜਿੰਨੇ ਏਰੀਆਜ਼ ਦੇ ਕੋਲ ਸਾਡੇ ਕੋਲ ਹੋ ਰਹੇ ਆ, ਅਸੀਂ ਇੱਕ ਦਿਨ ਪਹਿਲਾਂ ਅਨਾਉਂਸ ਕਰਦੇ ਹਾਂ ਕਿ ਅਸੀਂ ਉਸ ਏਰੀਆ ਦੇ ਵਿੱਚ ਕੈਂਪ ਲਾਉਣ ਜਾ ਰਹੇ ਹਾਂ, ਤਾਂ ਜਿੰਨੀ ਸੰਗਤ ਪਹੁੰਚ ਸਕਦੀ ਹੈ ਤੇ ਪਹੁੰਚਦੀ ਹੈ। ਤੇ ਉੱਥੇ ਦਵਾਈਆਂ ਵੰਡਣ ਦੀ ਇੱਕ ਹੋਰ ਚੀਜ਼ ਨਵੀਂ ਸ਼ੁਰੂ ਕੀਤੀ ਹੈ ਕਿ ਜਿਨ੍ਹਾਂ ਦੀ ਆ ਜਿਵੇਂ ਬੁਖਾਰ ਹੋ ਗਿਆ, ਉਲਟੀਆਂ ਹੋ ਗਈਆਂ, ਇਹ ਮੈਡੀਸਿਨਸ ਤਾਂ ਅਸੀਂ ਲੈ ਕੇ ਜਾਂਦੇ ਹਾਂ, ਪਰ ਜਿਹੜੀਆਂ ਮੇਜਰ ਪ੍ਰੋਬਲਮ ਨੇ, ਕਿਸੇ ਨੂੰ ਹਾਰਟ ਦੀ ਦਿੱਕਤ ਹੈ, ਕਿਸੇ ਦਾ ਲਿਵਰ ਟ੍ਰਾਂਸਪਲਾਂਟ ਹੋਇਆ ਹੋਇਆ, ਹੁਣ ਉਹਨਾਂ ਦੀਆਂ ਪਰਚੀਆਂ ਮੰਗਾ ਕੇ ਤੇ ਆਪਣੇ ਕੋਲੋਂ ਮਹੀਨੇ ਦੀ ਦਵਾਈ ਪੈਕ ਕਰਕੇ ਅਸੀਂ ਅਗਲੇ ਦਿਨ ਉੱਥੇ ਦੇਣ ਜਾਂਦੇ ਹਾਂ ਕਿ ਤੁਸੀਂ ਮਹੀਨਾ ਦਾ ਦਵਾਈ ਖਾਓ, ਤੁਹਾਨੂੰ ਸ਼ਹਿਰ ਜਾ ਕੇ ਦਵਾਈ ਲੈਣ ਦੀ ਲੋੜ ਨਹੀਂ।
ਤਾਂ ਤੁਸੀਂ ਡਿਫਰੈਂਸ਼ੀਏਟ ਕਿਵੇਂ ਕਰ ਰਹੇ ਹੋ ਵੀ ਇਹ ਪੁਰਾਣੀ ਪ੍ਰੋਬਲਮ ਵਾਲੇ ਮਰੀਜ਼ ਹੈ, ਇਹਨਾਂ ਨੂੰ ਕਿਵੇਂ ਟਰੀਟ ਕਰਨਾ ਹੈ, ਤੁਰੰਤ ਵਾਲੀਆਂ ਪ੍ਰੋਬਲਮਸ ਕੀ ਹੈ?
ਜਿਹੜੀਆਂ ਤੁਰੰਤ ਹੈ ਭਾਜੀ, ਉਹ ਤਾਂ ਜਿਵੇਂ ਟਿਊਬਾਂ ਹੋ ਗਈਆਂ, ਖਾਰਸ਼ ਹੋ ਗਈ, ਬੁਖਾਰ ਹੋ ਗਿਆ, ਜ਼ੁਕਾਮ ਹੋ ਗਿਆ, ਇਹ ਤਾਂ ਸਾਡੇ ਨਾਲ ਇੱਕ ਐਮਡੀ ਐਮਬੀਬੀਐਸ ਡਾਕਟਰ ਜਾਂਦੇ ਨੇ, ਉਹ ਦੇ ਦਿੰਦੇ ਨੇ। ਜਿਨ੍ਹਾਂ ਦੀ ਹੁਣ ਹਾਰਟ ਦੀ ਪ੍ਰੋਬਲਮ ਹੈ, ਉਹ ਇੱਕ ਮੇਜਰ ਪ੍ਰੋਬਲਮ ਹੈ।
ਉਹਨੂੰ ਬਿਨਾਂ ਜਿਹੜੇ ਡਾਕਟਰ ਕੋਲ ਉਹਨਾਂ ਦੀ ਦਵਾਈ ਚੱਲ ਰਹੀ ਆ, ਉਹੀ ਦਵਾਈ ਅਸੀਂ ਕੰਟੀਨਿਊ ਕਰਾ ਰਹੇ ਹਾਂ, ਉਹ ਦਵਾਈ ਦੀ ਛੇੜਛਾੜ ਨਹੀਂ ਕਰ ਰਹੇ ਕਿ ਰੱਬ ਨਾ ਕਰੇ ਪੇਸ਼ੈਂਟ ਨੂੰ ਕੁਝ ਹੋ ਗਿਆ ਤਾਂ ਕੱਲ ਨੂੰ ਕਿਸੇ ਤੇ ਕੋਈ ਇਲਜ਼ਾਮ ਲੱਗਦਾ। ਤਾਂ ਜਿਹੜਾ ਪੇਸ਼ੈਂਟ ਜਿੱਥੋਂ ਦਵਾਈ ਖਾ ਰਿਹਾ, ਮਹੀਨਾ, 2 ਮਹੀਨਾ, 3 ਮਹੀਨੇ ਅਗਲੇ, ਅਸੀਂ ਉਹੀ ਮੈਡੀਸਿਨਸ ਉਹਨਾਂ ਕੋਲ ਡਾਕਟਰ ਨਾਲ ਫੋਨ ਤੇ ਗੱਲ ਕਰਕੇ ਉਹੀ ਕੰਟੀਨਿਊ ਕਰਾਵਾਂਗੇ ਕਿ ਤੁਸੀਂ ਐਟਲੀਸਟ ਮਹੀਨਾ 2 ਮਹੀਨਾ ਤਾਂ ਇਹੀ ਦਵਾਈਆਂ ਖਾਓ।
ਜਿਹੜੇ ਫਾਜ਼ਿਲਕਾ ਦੇ ਇਲਾਕੇ 'ਚ ਤੁਸੀਂ ਜਾ ਕੇ ਆਏ ਹੋ, ਇੱਥੇ ਕੈਂਸਰ ਬਹੁਤ ਜ਼ਿਆਦਾ ਆਬਜ਼ਰਵ ਮੈਂ ਕੀਤਾ, ਔਰ ਬੱਚੇ ਜਿਹੜੇ ਪੈਦਾ ਹੁੰਦੇ, ਤੇਜਾ ਰਹੇਲਾ ਪਿੰਡ ਹੈ ਜਾਂ ਮੌਜਮ ਦੇ ਨੇੜੇ ਹੋਰ ਇੱਕ ਦੋ ਪਿੰਡ ਨੇ ਜਿੱਥੇ ਬਹੁਤ ਪੁਰਾਣੀ। ਆਫਟਰ ਫਲੱਡਸ ਕੋਈ ਉਹੋ ਜਿਹਾ ਪਲਾਨ ਹੈ ਕਿ ਇੱਥੇ ਇਸ ਤਰ੍ਹਾਂ ਦੀ ਕੋਈ ਡਰਾਈਵ ਚਲਾਈ ਜਾਵੇ ਤੁਹਾਡੇ ਵੱਲੋਂ?
ਦੇਖੋ ਬਈ, ਜਿਹੜੀ ਪਾਣੀ ਦੀ ਪ੍ਰੋਬਲਮ ਹੈ ਨਾ, ਉਹ ਕੱਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਉੱਥੇ ਪਿੰਡ ਵਾਲਿਆਂ ਨੇ ਮੈਨੂੰ ਘੇਰ ਕੇ ਕਿਹਾ ਵੀ ਕਿ ਇੱਥੇ ਗੰਦਾ ਪਾਣੀ ਹੋਣ ਕਰਕੇ ਕੈਂਸਰ ਬਹੁਤ ਫੈਲ ਰਿਹਾ, ਤੇ ਜਿਹੜਾ ਹੁਣ ਬਾਈ
ਹੂੰ
ਉਹੀ ਮੇਨ ਵਜ੍ਹਾ।
ਵਾਤਾਵਰਨ ਗੰਦਾ ਹੋ ਰਿਹਾ ਜਾਂ ਹਵਾ ਦੂਸ਼ਿਤ ਹੋ ਰਹੀ ਹੈ ਜਾਂ ਪਾਣੀ ਗੰਦਾ, ਇਹਦੇ 'ਚ ਸਾਡੇ ਵਰਗਾ ਕੋਈ ਕੁਝ ਨਹੀਂ ਕਰ ਸਕਦਾ। ਇਹਦੇ 'ਚ ਤਾਂ ਬਹੁਤ ਵੱਡੇ ਵੋਲਿਊਮ ਤੇ ਇੱਕ ਰੈਵੋਲੂਸ਼ਨ ਚਾਹੀਦਾ। ਹਾਂ, ਅਵੇਅਰਨੈਸ ਦੇ ਸਕਦੇ ਹਾਂ ਲੋਕਾਂ ਨੂੰ, ਜੋ ਵੀ ਮੈਡੀਕਲ ਲੈਵਲ ਤੇ ਅਸੀਂ ਡਾਕਟਰਸ ਨੂੰ ਨਾਲ ਲੈ ਕੇ ਜਾਂਦੇ ਹਾਂ ਤੇ ਅਵੇਅਰ ਕਰ ਸਕਦੇ ਹਾਂ ਕਿ ਜੇ ਤੁਸੀਂ ਫਸਟ ਸਟੇਜ ਤੇ ਕੈਂਸਰ ਆਪਣਾ ਡਿਟੈਕਟ ਕਰ ਲਓ ਤਾਂ ਇਹਦਾ ਬਚਾਅ ਹੋ ਸਕਦਾ, ਪਰ ਜੇ ਚੌਥੇ ਤੱਕ ਪਹੁੰਚ ਗਿਆ ਫਿਰ ਡਿਟੈਕਟ ਨਹੀਂ ਹੋ ਸਕਦਾ। ਤਾਂ ਜਿਵੇਂ ਹੁਣ ਅਸੀਂ ਇੱਕ ਐਂਬੂਲੈਂਸ ਵੀ ਬਾਈ ਲੋਕਾਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਇੱਕ ਐਂਬੂਲੈਂਸ ਲੈ ਕੇ ਦਿਓ, ਲੋਕਾਂ ਨੇ ਉਹ ਵੀ ਲੈ ਕੇ ਦਿੱਤੀ। ਹੁਣ ਅਸੀਂ ਇੱਕ ਨਵੀਂ ਐਂਬੂਲੈਂਸ ਤਿਆਰ ਕਰਾ ਨਹੀਂ, ਹੜ੍ਹਾਂ ਦੇ ਦਰਮਿਆਨ ਹੀ।
ਹੜ੍ਹਾਂ ਦੇ ਦੌਰਾਨ ਜਾਂ ਪਹਿਲਾਂ?
ਹੁਣ ਅਸੀਂ ਇੱਕ ਨਵੀਂ ਐਂਬੂਲੈਂਸ ਛੱਡਾਂਗੇ ਬਾਈ ਆਪਣੀ, ਜਿਹਦੇ ਵਿੱਚ ਨਾ ਟੈਸਟਿੰਗ ਲੈਬੋਰਟਰੀ ਵਿੱਚ ਹੀ ਹੋਏਗੀ।
ਹੂੰ
ਜਿਹੜੇ ਛੋਟੇ-ਮੋਟੇ ਪੇਸ਼ੈਂਟ ਦੇ ਟੈਸਟ ਨੇ ਉਹ ਉੱਥੇ ਹੀ ਮੌਕੇ ਤੇ ਕਰਕੇ ਰਿਪੋਰਟਾਂ ਲੈ ਕੇ ਡਾਕਟਰ ਦਵਾਈ ਦੇਗਾ, ਕਿਉਂਕਿ ਬਿਨਾਂ ਟੈਸਟਿੰਗ ਤੋਂ ਤੁਸੀਂ ਦਵਾਈ ਨਹੀਂ ਦੇ ਸਕਦੇ।
ਹੂੰ
ਤਾਂ ਮਾੜੇ ਮੋਟੇ ਜਿਵੇਂ ਲੇਡੀਜ਼ ਦਾ ਕਈ ਵਾਰੀ ਚੈੱਕਅਪ ਕਰਨਾ ਹੁੰਦਾ ਤਾਂ ਸਾਡੇ ਨਾਲ ਲੇਡੀ ਡਾਕਟਰ ਹੁੰਦੇ ਨੇ, ਤਾਂ ਉੱਥੇ ਕੋਈ ਜਗ੍ਹਾ ਹੁੰਦੀ ਨਹੀਂ ਚੈੱਕਅਪ ਕਰਨ ਵਾਲੀ, ਤਾਂ ਉਹ ਐਂਬੂਲੈਂਸ ਦੇ ਵਿੱਚ ਚੈੱਕਅਪ ਵੀ ਹੋ ਸਕਦਾ। ਤਾਂ ਅਸੀਂ ਇਹ ਕੈਂਪ ਇਕੱਲਾ ਹੜ੍ਹਾਂ ਤੱਕ ਨਹੀਂ, ਕਿਉਂਕਿ ਤੁਸੀਂ ਜਾਣਦੇ ਹੋ ਬਈ ਹਸਪੀਟਲ ਵੀ ਬਣ ਰਿਹਾ, ਅਸੀਂ ਰੈਗੂਲਰ ਰੱਖਾਂਗੇ ਬਈ ਆਉਣ ਵਾਲੇ 5, 10, 20 ਸਾਲ ਜਦੋਂ ਤੱਕ ਮਹਾਰਾਜ ਨੇ ਸਾਡੀ ਝੋਲੀ ਸੇਵਾ ਪਾਈ, ਅਸੀਂ ਰੈਗੂਲਰ ਕੰਮ ਜਾਰੀ ਰੱਖਾਂਗੇ।
ਹੂੰ
ਚਲੋ ਹੜ੍ਹਾਂ ਕਰਕੇ ਸਾਨੂੰ ਹੁਣ ਪਿੰਡ ਪਿੰਡ ਜਾਣ ਦਾ ਮੌਕਾ ਮਿਲ ਰਿਹਾ। ਪਹਿਲਾਂ ਅਸੀਂ ਲੁਧਿਆਣੇ ਹੀ ਬੈਠੇ ਸੀ ਕਿ ਜਿਹਨੂੰ ਲੋੜ ਆ ਆ ਜਾਓ, ਪਰ ਹੁਣ ਕੁਛ ਵਿਚਾਰੇ ਲੋਕ ਐਸੇ ਨੇ ਜਿਹੜੇ ਪਿੰਡੋਂ ਨਿਕਲ ਹੀ ਨਹੀਂ ਸਕਦੇ।
ਹੂੰ
ਹੂੰ
ਜਿਵੇਂ ਮੈਂ ਕੱਲ ਗਿਆ ਸੀਗਾ ਉੱਧਰ ਅਜਨਾਲੇ ਵਾਲੀ ਸਾਈਡ ਬਾਈ, ਉਹ ਇੱਕ ਘਰ 8 ਬੇਟੀਆਂ ਸੀ, ਉਹ ਕਹਿੰਦੀਆਂ ਕਦੀ ਅਸੀਂ ਪਿੰਡੋਂ ਬਾਹਰ ਪੈਰ ਹੀ ਨਹੀਂ ਰੱਖਿਆ।
ਹੂੰ
ਓ
ਤਾਂ ਹੁਣ ਉੱਥੇ ਉਹਨਾਂ ਨੂੰ ਸਮਝਾਉਣਾ, ਕਾਉਂਸਲਿੰਗ ਦੇਣੀ, ਹੋਰ ਪਿੰਡਾਂ ਦੀਆਂ ਪ੍ਰੋਬਲਮਸ ਵੀ ਹੜ੍ਹਾਂ ਕਰਕੇ ਲੋਕਾਂ ਨੂੰ ਦੱਸਣੀਆਂ ਪੈ ਰਹੀਆਂ। ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਜਾ ਕੇ ਘਰਾਂ 'ਚ ਜਾ ਕੇ ਜੋ ਜੋ ਵੀ ਅਸੀਂ ਪ੍ਰੋਬਲਮਸ ਅਡਾਪਟ ਕਰ ਸਕੀਏ ਉਹਨਾਂ ਦੀ ਪੂਰੀ ਕਰਾਂਗੇ ਬਈ।
ਕੱਲ ਜਿਹੜਾ ਕੈਂਪ ਲਾਇਆ ਉੱਥੇ ਜ਼ਿਆਦਾ ਆਬਜ਼ਰਵੇਸ਼ਨ ਕੀ ਹੈ, ਜਿਹੜੇ ਮਰੀਜ਼ ਆਏ ਆ ਜ਼ਿਆਦਾ ਪ੍ਰੋਬਲਮ ਕੀ ਹੋ ਰਹੀ ਹੈ?
ਜ਼ਿਆਦਾ ਨਾ ਬਾਈ ਉੱਥੇ ਆਏ ਨੇ ਜਿਵੇਂ ਲਿਵਰ ਟ੍ਰਾਂਸਪਲਾਂਟ ਦੇ ਸਾਡੇ ਕੋਲ ਪੇਸ਼ੈਂਟ ਆਏ ਜਿਹਨਾਂ ਦੀ ਲਿਵਰ ਪ੍ਰੋਬਲਮ ਹੈ, ਉਹਨਾਂ ਦੀ ਦਵਾਈ 10-10 12-12 ਹਜ਼ਾਰ ਰੁਪਏ ਮਹੀਨੇ ਦੀ ਹੈ।
ਅੱਛਾ।
ਹੁਣ ਉਹ ਉੱਥੇ ਮੌਕੇ ਤੇ ਸਾਡੇ ਕੋਲ ਤਾਂ ਇੰਨੀ ਮਹਿੰਗੀ ਦਵਾਈ ਹੁੰਦੀ ਨਹੀਂ, ਨਾ ਅਸੀਂ ਬਿਨਾਂ ਡਾਕਟਰ ਦੀ ਪ੍ਰਸਕ੍ਰਿਪਸ਼ਨ ਤੋਂ ਦੇ ਸਕਦੇ ਹਾਂ।
ਹੂੰ
ਉੱਥੇ ਕਈ ਵਾਰ ਹਾਰਟ ਦੀਆਂ ਪ੍ਰੋਬਲਮ ਜ਼ਿਆਦਾ ਨੇ, ਕੈਂਸਰ ਵਾਕਈ ਬਹੁਤ ਜ਼ਿਆਦਾ ਉੱਥੇ, ਤਾਂ ਉੱਥੇ ਮੇਜਰ ਪ੍ਰੋਬਲਮ ਜ਼ਿਆਦਾ ਨੇ ਜਿਹੜੀਆਂ ਸਾਡੀਆਂ ਦਵਾਈਆਂ ਲਿਜਾਣ ਨਾਲ ਹੱਲ ਨਹੀਂ ਹੋ ਸਕਦੇ।
ਹੂੰ
ਤਾਂ ਫਿਰ ਉੱਥੇ ਅਸੀਂ ਸਾਰਿਆਂ ਦੇ ਨਾ ਫੋਨ ਨੰਬਰ ਨੋਟ ਕਰ ਲਏ, ਇੱਕ ਗਰੁੱਪ ਬਣਾ ਲਿਆ ਕਿ ਅੱਜ ਆ 12 ਪੇਸ਼ੈਂਟ ਫਾਜ਼ਿਲਕਾ ਦੇ ਆ ਪਿੰਡ ਚੋਂ ਨਿਕਲੇ ਨੇ, ਅਸੀਂ ਹੁਣ ਉਹ 12 ਪਿੰਡਾਂ ਦੇ ਜਿਹੜੇ ਪੇਸ਼ੈਂਟਸ ਨਿਕਲੇ ਨੇ ਉਹਨਾਂ ਦੀ ਦਵਾਈਆਂ ਦੇ ਪੈਕੇਜ ਬਣਾ ਕੇ ਹੁਣ ਅਸੀਂ ਇੱਥੋਂ ਉਹ ਭਿਜਵਾਵਾਂਗੇ। ਬਾਕੀ ਜਿਹੜੀ ਛੋਟੀਆਂ-ਮੋਟੀਆਂ ਪ੍ਰੋਬਲਮਸ ਨੇ ਉਹ ਉੱਥੇ ਦੇ ਹੀ ਲੋਕਾਂ ਨਾਲ ਕੰਟੈਕਟ ਕਰਕੇ ਇੱਕ ਪਰਮਾਨੈਂਟ ਗੁਰੂ ਘਰ 'ਚ ਜਾਂ ਕਿਸੇ ਧਰਮਸ਼ਾਲਾ 'ਚ, ਮੰਦਿਰ 'ਚ ਕੈਂਪ ਲਾਉਣ ਦੀ ਟਰਾਈ ਕਰ ਰਹੇ ਕਿ ਉੱਥੇ ਪੱਕਾ ਹੀ ਕੈਂਪ ਲਾ ਦਿੱਤਾ ਜਾਵੇ ਜਿੱਥੋਂ ਲੋਕ ਆਪਣੀ ਪ੍ਰੋਬਲਮ ਡਿਸਕਸ ਕਰਦੇ ਰਹਿਣ ਤੇ ਹੱਲ ਕਰਦੇ ਰਹਿਣ।
ਹੂੰ
ਪਰ ਜਿਹੜੇ ਉਹਦੇ ਚੋਂ ਮੇਜਰ ਕੇਸ ਨਿਕਲਣਗੇ ਉਹ ਬਾਈ ਵੱਡੇ ਹਸਪਤਾਲਾਂ 'ਚ ਹੱਲ ਹੋਣਗੇ, ਜਾਂ PGI ਜਾਂ ਅੰਮ੍ਰਿਤਸਰ ਜਾਂ ਫਰੀਦਕੋਟ, ਉਹ ਉੱਥੇ ਕਲੀਨਿਕ 'ਚ ਨਹੀਂ ਹੱਲ ਹੋ ਸਕਦਾ।
ਹੂੰ।
ਤਾਂ ਉਹਦੇ ਲਈ ਪੇਸ਼ੈਂਟ ਨੂੰ ਉੱਥੋਂ ਤਾਂ ਨਿਕਲ ਕੇ ਜਾਣਾ ਹੀ ਪਏਗਾ। ਜੇ ਆਪਾਂ ਕਹੀਏ ਕਿ ਉੱਥੇ ਹੜ੍ਹਾਂ ਵਾਲੇ ਇਲਾਕਿਆਂ 'ਚ ਬਹਿ ਕੇ ਮੈਡੀਸਿਨਸ ਦੇ ਦਈਏ, ਉਹ ਨਹੀਂ ਹੋਣੀ।
ਨਈ 3 in
snake bite ਦੇ ਮੈਂ ਦੋ ਤਿੰਨ ਕੇਸਸ ਫਾਜ਼ਿਲਕਾ 'ਚ ਹੀ ਦੇਖੇ ਹੈ। ਇਹਦੇ ਲਈ ਮੈਡੀਕਲੀ ਕੀ ਪਲਾਨ ਕਰਨਾ ਚਾਹੀਦਾ ਤੁਹਾਨੂੰ ਲੱਗਦਾ?
ਇਹਦੇ ਲਈ ਬਾਈ ਤੁਸੀਂ ਵੀ ਮੈਨੂੰ ਦੱਸਿਆ ਹੋਣੀ ਇਸ ਚੀਜ਼ ਬਾਰੇ, ਤੇ ਮੈਂ ਇਹਦੇ ਤੇ ਜੇ ਤੁਸੀਂ ਕਿਟਸ ਦੱਸੀਆਂ ਨੇ ਸਾਨੂੰ ਕਿ ਅਸੀਂ ਸਰਕਾਰ ਨਾਲ ਗੱਲ ਕਰਕੇ ਜਾਂ ਡਾਕਟਰ ਨਾਲ ਗੱਲ ਕਰਕੇ ਜਿਹੜੀਆਂ ਸਨੇਕ ਵੈਨਮ ਕਿਟਸ ਹੁੰਦੀਆਂ ਨੇ ਉਹ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਜਿਵੇਂ ਹੁਣ ਅਸੀਂ ਐਂਬੂਲੈਂਸ ਸਾਡੀ ਜਾਂਦੀ ਹੋਈ ਹੈ, 4, 5, 10 ਕਿੱਟਾਂ ਉਹ 'ਚ ਰੱਖ ਲਈਆਂ ਤੇ ਉੱਥੇ ਦੇ ਪਿੰਡ ਦੇ ਸਰਪੰਚ ਨਾਲ ਗੱਲ ਕਰ ਲਈ। ਹੁਣ ਉਹਦੇ 'ਚ ਇਹ ਵੀ ਪ੍ਰੋਬਲਮ ਆਊਗੀ, ਜਿਹਨੂੰ ਮੌਕੇ ਤੇ ਕਿਸੇ ਨੂੰ ਸੱਪ ਲੜ ਗਿਆ, ਉੱਥੋਂ ਡਾਕਟਰ ਵੀ ਲੱਭਣਾ ਟੀਕਾ ਲਾਉਣ ਵਾਸਤੇ, ਉੱਥੇ ਮੌਕੇ ਤੇ ਟੀਕਾ ਕੌਣ ਲਾਏਗਾ?
ਹੂੰ
ਟੀਕਾ ਗਲਤ ਲੱਗ ਗਿਆ, ਫਿਰ ਉਹਦੀ ਪ੍ਰੋਬਲਮ ਵਧੇਗੀ। ਤਾਂ ਇੱਕ ਇੱਕ ਪਿੰਡ ਤੇ ਇੱਕ ਡਾਕਟਰ ਦੀ ਵੀ ਜ਼ਿੰਮੇਵਾਰੀ ਉਸੇ ਲੋਕਲ ਦੀ ਹੋਣੀ ਚਾਹੀਦੀ ਕਿ ਕੋਈ ਐਮਰਜੈਂਸੀ ਆਉਂਦੀ ਹੈ, ਸਰਪੰਚ ਕੋਲ ਨੰਬਰ ਹੋਵੇ ਤੇ ਉਹ ਡਾਕਟਰਸ ਨੂੰ ਕਿੱਟ ਦੇ ਦਈਏ ਅਸੀਂ ਕਿ ਉਹ ਡਾਕਟਰ ਹੀ ਜਾ ਕੇ ਫਟਾਫਟ ਉਸ ਪੇਸ਼ੈਂਟ ਨੂੰ ਕਿੱਟ ਜਿਹੜੀ ਉਹ ਲਾ ਦੇਵੇ।
ਹੂੰ ਮੈਂ ਇਹ ਅਬਜ਼ਰਵ ਕੀਤਾ ਇਸ ਅਨਮੋਲ, ਇਸ ਫਲੱਡਸ ਦੇ ਵਿੱਚ ਕਿ ਲੋਕਾਂ ਨੇ ਨਾ ਆਪਦੇ ਵੱਲੋਂ ਦਵਾਈਆਂ ਬਹੁਤ ਇਕੱਠੀਆਂ ਕੀਤੀਆਂ, ਸੇਵਾ ਲਈ ਆਉਣਾ ਚਾਹੁੰਦੇ ਸੀ, ਪਰ ਜਿਹੜਾ ਫਲੱਡ ਰਿਲੀਫ ਦਾ ਗਰੁੱਪ ਬਣਿਆ ਸੀ, ਐਡਮਿਨਿਸਟ੍ਰੇਸ਼ਨ ਵੀ ਉਹਦੇ ਵਿੱਚ ਸੀਗਾ, ਜਦੋਂ ਮੈਂ ਉਹਦੇ 'ਚ ਪਾਇਆ ਕਿ ਅੱਖਾਂ 'ਚ ਪ੍ਰੋਬਲਮ ਆ ਰਹੀ ਹੈ ਤਾਂ ਡਾਕਟਰਸ ਨੇ ਕਿਹਾ ਕਿ ਮੈਨੂੰ ਕੋਟ ਕੀਤਾ ਕਿ ਸਿਮਰਨਜੋਤ, ਦਵਾਈਆਂ ਐ ਨਹੀਂ ਦੇਣੀਆਂ, ਇਹ ਠੀਕ ਨਹੀਂ ਹੈ ਕਿ ਦਵਾਈ ਕੋਈ ਰਾਸ਼ਨ ਨਹੀਂ ਹੈ ਕਿ ਜਾ ਕੇ ਵੰਡ ਦੋਗੇ।
100%।
ਡਾਕਟਰਸ ਦਾ ਹੋਣਾ, ਪ੍ਰਿਸਕ੍ਰਿਪਸ਼ਨ ਹੋਣੀ ਔਰ ਬਕਾਇਦਾ ਡਾਕਟਰ ਚੈੱਕ ਕਰਕੇ ਫਿਰ ਦਵਾਈ ਦੇਵੇ।
ਸਹੀ ਗੱਲ ਹੈ।
ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ ਕਿ ਡਾਕਟਰਸ ਦੀ ਕਮੀ ਆਈ ਹੋਵੇ ਜਾਂ ਤੁਹਾਡੀ ਟੀਮ ਇਨਫ ਹੁੰਦੀ ਹੈ ਕਿ ਡਾਕਟਰਸ ਨਾਲ ਚੱਲਦੇ?
ਸਾਡੀ ਨਾ ਪਹਿਲੇ ਦਿਨ ਤੋਂ ਬਾਈ ਇਹੀ ਪ੍ਰੋਬਲਮ ਆਈ ਸੀਗੀ ਕਿ ਬਿਨਾਂ ਡਾਕਟਰ ਤੋਂ ਨਾ ਅਸੀਂ ਨਿਕਲ ਨਹੀਂ ਰਹੇ ਸੀ।
ਹੂੰ
ਹੁਣ ਵੀਡੀਓ ਬਣਾਉਣ ਨੂੰ ਤਾਂ ਮੈਂ ਇਕੱਲਾ ਭਾਵੇਂ ਪਾਣੀ ਦੀ ਬੋਤਲਾਂ ਲੈ ਕੇ ਨਿਕਲ ਜਾਂਦਾ, ਪਰ ਮੈਡੀਸਨ ਤਾਂ ਨਹੀਂ ਇੱਦਾਂ ਦੇ ਸਕਦਾ ਮੈਂ। ਤਾਂ ਸਾਡੇ ਨਾਲ ਜਿੰਨੇ ਵੀ ਕੈਂਪ ਅੱਜ ਤੱਕ ਅਸੀਂ ਲਾਇਆ, ਸਾਡੇ ਨਾਲ MBBS ਜਾਂ MD doctor ਨੇ ਜਾਣਾ ਹੀ ਜਾਣਾ।
ਹੂੰ
ਡਾਕਟਰਸ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ, ਭਾਵੇਂ ਉਹ ਲੁਧਿਆਣੇ ਦੇ ਨੇ, ਭਾਵੇਂ ਜਿੱਥੇ ਅਸੀਂ ਕੈਂਪ ਲਾਉਣ ਜਾਂਦੇ ਹਾਂ ਉੱਥੇ ਦੇ ਨੇ। ਜਦੋਂ ਅਸੀਂ ਇੱਕ ਕੈਂਪ ਲਾਉਂਦੇ ਹਾਂ, ਸਾਨੂੰ 10 ਡਾਕਟਰਸ ਹੋਰ ਆ ਜਾਂਦੇ ਨੇ ਕਿ ਸਾਡੀ ਇੱਕ ਇੱਕ ਦਿਨ ਦੀ ਡਿਊਟੀ ਲਾਓ। ਹੁਣ ਡਾਕਟਰਸ ਦੀ ਪ੍ਰੋਬਲਮ ਇਹ ਹੈ, ਹਾਂ, ਡਾਕਟਰਸ ਦਾ ਵੀ ਨਾ
ਅੱਛਾ, ਵੋਲੰਟਰੀਲੀ ਆ ਰਹੇ ਆ ਤੁਹਾਡੇ ਕੋਲੇ। ਜੇ ਕੋਈ ਜੁਆਇਨ ਕਰਨਾ ਵੀ ਚਾਹੁੰਦਾ ਤਾਂ ਉਹ ਕੀ ਪ੍ਰੋਸੀਜਰ ਹੈ ਤੁਹਾਡਾ?
ਉਹ ਬਾਈ ਸਾਨੂੰ ਕੰਟੈਕਟ ਕਰ ਲੈਂਦੇ ਨੇ, ਆਪਣਾ ਫ੍ਰੀ ਡੇ ਦੱਸ ਦਿੰਦੇ ਨੇ ਕਿ ਮੈਨੂੰ ਆਹ ਦਿਨ ਦੀ ਛੁੱਟੀ ਹੈ। ਜਿਹੜੇ ਨਾਈਟ ਡਾਕਟਰਸ ਨੇ, ਜਿਹੜਾ ਨਾਈਟ ਸਟਾਫ ਹੈ, ਉਹ ਨਾਈਟ ਦੀ ਸੇਵਾ ਨਿਭਾ ਕੇ ਸਵੇਰੇ ਸਾਡੇ ਨਾਲ 4-5 ਘੰਟੇ ਲਵਾ ਕੇ ਜਾਂਦੇ ਨੇ। ਪਰ ਹੁਣ ਉੱਥੇ ਪ੍ਰੋਬਲਮ ਇਹ ਆ ਰਹੀ ਹੈ ਕਿ ਜਿੱਥੇ ਡਾਕਟਰਸ ਆਲਰੇਡੀ ਕੰਮ ਕਰ ਰਹੇ ਨੇ ਹਸਪੀਟਲਾਂ 'ਚ, ਉੱਥੇ ਵੀ ਸੇਵਾ ਹੈ।
ਹੂੰ
ਹੁਣ ਉਹ ਕਹਿੰਦੇ ਜੇ ਅਸੀਂ ਇੱਥੋਂ ਛੱਡ ਕੇ ਜਾਂਦੇ ਹਾਂ, ਸਾਡੇ ਇੱਥੇ ਵਾਲੇ ਪੇਸ਼ੈਂਟ ਸਫਰ ਕਰ ਰਹੇ ਨੇ।
ਹੂੰ
ਤਾਂ ਸਾਨੂੰ ਹੁਣ ਨਾਲ ਨਾਲ ਜਿਹੜੇ MBBS students ਨੇ, ਅਸੀਂ ਉਹਨਾਂ ਨੂੰ ਨਾਲ ਚੱਕ ਰਹੇ ਹਾਂ ਕਿ ਚਲੋ ਤੁਸੀਂ ਸਾਡੇ ਨਾਲ ਚਲੋ, ਜਿੰਨੀ ਤੁਹਾਨੂੰ ਨੌਲੇਜ ਹੈ, ਘੱਟੋ ਘੱਟ ਤੁਸੀਂ ਤਾਂ ਮੈਡੀਸਨ ਦੇ ਸਕਦੇ ਹੋ।
ਹੂੰ
ਕੁਝ ਪੇਸ਼ੈਂਟ ਨੂੰ ਵੀ ਨਾ ਬਾਈ ਹੌਸਲਾ ਹੋ ਜਾਂਦਾ ਜਦੋਂ ਡਾਕਟਰ ਦਵਾਈ ਦਿੰਦਾ।
ਬਿਲਕੁਲ,
ਆਮ ਬੰਦਾ ਦਵਾਈ ਦੇਵੇ, ਪੇਸ਼ੈਂਟ ਸੀਰੀਅਸਲੀ ਨਹੀਂ ਲੈਂਦਾ।
ਦੇਣੀ ਵੀ ਨਹੀਂ ਚਾਹੀਦੀ ਆਮ, ਮੈਨੂੰ ਲੱਗਦਾ।
ਬਿਲਕੁਲ, ਪੇਸ਼ੈਂਟ ਸੀਰੀਅਸਲੀ ਵੀ ਨਹੀਂ ਲੈਂਦਾ ਔਰ ਪੇਸ਼ੈਂਟ ਨੂੰ ਇੱਕ ਹੌਸਲਾ ਵੀ ਹੋ ਜਾਂਦਾ ਕਿ ਮੈਨੂੰ ਡਾਕਟਰ ਨੇ ਦਵਾਈ ਦਿੱਤੀ ਹੈ ਤੇ ਹੁਣ ਮੈਂ ਇਹਦੇ ਨਾਲ ਠੀਕ ਹੋ ਜਾਊਂਗਾ। ਅੱਜ ਕੱਲ ਦਵਾਈ ਤੋਂ ਜ਼ਿਆਦਾ ਹੌਸਲੇ ਦੀ ਲੋੜ ਹੈ, ਕਿਉਂਕਿ ਲੋਕਾਂ ਦਾ ਉੱਥੇ ਨੁਕਸਾਨ ਦੇਖ ਕੇ ਬਈ ਸਾਡੇ ਵਰਗੇ ਦਾ ਰੋਣਾ ਨਿਕਲ ਜਾਂਦਾ, ਤੇ ਜਿਹੜੇ ਉੱਥੇ ਸਵੇਰੇ ਸ਼ਾਮ ਰਹਿ ਰਹੇ ਨੇ ਉੱਥੇ, ਉਹਨਾਂ ਨੂੰ ਕਿੰਨੇ ਹੌਸਲੇ ਦੀ ਲੋੜ ਹੈ।
ਹੂੰ ਤਾਂ ਬਹੁਤ ਸਵੀਅਰ ਕੇਸਸ ਵੀ ਦੇਖੇ ਤੁਸੀਂ?
ਇਹੀ ਗੱਲ ਹੈ।
ਜ਼ਿਆਦਾ ਸਵੀਅਰ ਦੇ ਵਿੱਚ ਬਈ ਅਸੀਂ ਆਹ ਕੈਂਸਰ ਦੀ ਬਿਮਾਰੀਆਂ ਜਾਂ ਹਾਰਟ ਦੀਆਂ ਬਿਮਾਰੀਆਂ ਜਿਨ੍ਹਾਂ ਦੀ ਦਵਾਈਆਂ ਬਹੁਤ ਮਹਿੰਗੀਆਂ ਚੱਲਦੀਆਂ ਨੇ, ਉਹੀ ਦੇਖੇ ਨੇ ਫਿਲਹਾਲ ਤਾਂ।
ਹੂੰ
ਬਾਕੀ ਕੋਈ ਇੰਨੀ ਪਰਸਨਲ ਕੇਸਿਸ ਜਾਂ ਕਹਿ ਲਓ ਲੋਕਾਂ ਨੂੰ, ਕਿਉਂਕਿ ਕੁਝ ਪਿੰਡਾਂ ਦੇ ਵਿੱਚ ਮੈਡੀਸਨ ਨੂੰ ਸੀਰੀਅਸਲੀ ਵੀ ਨਹੀਂ ਲੈਂਦੇ। ਹੁਣ ਜਿਵੇਂ ਮਾਤਾਵਾਂ ਆਉਂਦੀਆਂ ਨੇ, ਉਹ ਕਹਿੰਦੇ ਨੇ ਸਾਨੂੰ ਡਬਲ ਰੰਗ ਦੀ ਉਹ ਦਵਾਈ ਦੇ, ਤਾਂ ਡਾਕਟਰ ਕਹੀ ਜਾਂਦਾ ਕਿ ਤੁਸੀਂ ਸਾਨੂੰ ਮਾਤਾ ਪ੍ਰੋਬਲਮ ਦੱਸੋ।
ਨਹੀਂ ਲੈਂਦੇ।
ਉਹ ਕਹਿੰਦੇ ਨਹੀਂ, ਮੈਂ ਪੀਲੇ ਰੰਗ ਦੀ ਗੋਲੀ ਖਾਣੀ ਆ। ਉਹ ਗੋਲੀ ਕਿਸ ਚੀਜ਼ ਦੀ ਹੈ, ਉਹਨਾਂ ਨੂੰ ਰੰਗ ਹੀ ਪਤਾ ਹੈ ਪਿੰਡਾਂ ਵਾਲਿਆਂ ਨੂੰ ਕੁਛ, ਤਾਂ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀ। ਤਾਂ ਪਿੰਡਾਂ 'ਚ ਜਾ ਕੇ ਸਾਡੇ ਡਾਕਟਰ ਵੀ ਥੋੜ੍ਹੇ ਜਿਹੇ ਅਨਕੰਫਰਟੇਬਲ ਹੁੰਦੇ ਨੇ ਕਿ ਲੋਕ ਥੋੜ੍ਹਾ ਘੂਰਦੇ ਵੀ ਨੇ, ਕਿ ਤੈਨੂੰ ਕਿਹਾ ਪੱਤਾ ਦੇ ਦੇ, ਤੁਸੀਂ ਵੰਡਣ ਆਏ ਹੋ ਤੇ ਦਵਾਈ ਦੇ ਦਿਓ। ਫਿਰ ਉੱਥੇ ਸਮਝਾਉਣਾ ਪੈਂਦਾ, ਬਾਪੂ ਜੀ ਇਹ ਤੁਹਾਡੀ ਇਹ ਰੋਟੀ ਨਹੀਂ ਹੈ ਕਿ ਇੱਕ ਵੱਧ ਖਾ ਲਈ, ਜੇ ਤੁਸੀਂ ਵੱਧ ਖਾ ਲਈ ਤੁਹਾਨੂੰ ਨੁਕਸਾਨ ਵੀ ਦੇਗੀ। ਤਾਂ ਫਿਰ ਉਹ ਚੀਜ਼ਾਂ ਦੀ ਥੋੜ੍ਹੀ ਥੋੜ੍ਹੀ ਪ੍ਰੋਬਲਮਸ ਆ ਰਹੀ ਹੈ ਲੋਕਾਂ ਨੂੰ।
ਹੂੰ
ਉੱਥੇ ਸਮਝਾਉਣਾ ਬੜਾ ਔਖਾ ਇਕੱਲੇ ਇਕੱਲੇ ਨੂੰ ਕਿ ਇਹ ਗੋਲੀ ਉਨੀ ਹੀ ਖਾਣੀ ਹੈ।
ਅੱਛਾ, ਅਵੇਅਰਨੈਸ ਦੀ ਕਮੀ ਹੈ ਨਾ।
ਹੁਣ ਕਿਸੇ ਨੂੰ ਚਾਰ ਗੋਲੀਆਂ ਦੀ ਲੋੜ ਹੈ, ਚਾਰ ਦੇ ਦਿਓ, ਉਹ ਕਹਿੰਦੇ ਪੱਤਾ ਦਿਓ। ਹੁਣ ਉੱਥੇ ਦਵਾਈ ਤਾਂ ਪੱਤਿਆਂ 'ਚ ਹੀ ਜਾ ਰਹੀ ਹੈ, ਵੋਲਿਊਮ ਵੱਡਾ ਜਾ ਰਿਹਾ, ਤਾਂ ਲੋਕਾਂ ਨੂੰ ਦੇਖ ਕੇ ਲੱਗਦਾ ਕਿ ਸ਼ਾਇਦ ਇਹ ਵੀ ਇਕੱਠੀ ਕਰ ਲਈਏ, ਪਰ ਦਵਾਈ ਤਾਂ ਘਰ ਵੜਨੀ ਨਹੀਂ ਚਾਹੀਦੀ। ਤਾਂ ਉੱਥੇ ਮੌਕੇ ਤੇ ਫਿਰ ਜਿੰਨਾ ਕੁ ਲੋਕਾਂ ਨੂੰ ਗਾਈਡ ਕਰਕੇ ਕਿ ਭਾਈ ਇਹ ਦਵਾਈ ਹੈ, ਇਹ ਨਾ ਹੀ ਤੁਹਾਡੇ ਘਰ ਵੜੇ ਤਾਂ ਚੰਗੀ ਹੈ, ਜਿੰਨੀ ਜਿੰਨੀ ਲੋੜ ਹੈ ਉਨੀ ਉਨੀ ਲੈ ਲਓ।
ਹੂੰ
ਹੂੰ
ਇਨਫੈਕਸ਼ਨ, ਬੱਚਿਆਂ ਦੇ ਇਨਫੈਕਸ਼ਨ ਪਾਣੀ ਕਰਕੇ ਬੜੀ ਹੋ ਰਹੀ ਹੈ, ਪਰ ਹੁਣ ਅੱਗੇ ਇਨਫੈਕਸ਼ਨ ਵਧੇਗੀ ਕਿਉਂਕਿ ਗੰਦੀਆਂ ਸਮੈਲ ਤਾਂ ਹੁਣ ਬਈ ਜਿਹੜੇ ਜਾਨਵਰ ਰੁੜੇ ਨੇ ਉਹ ਤਾਂ ਵਿੱਚੇ ਹੀ ਨੇ, ਉਹ ਤਾਂ ਨਿਕਲੇ ਨਹੀਂ ਉੱਥੋਂ।
ਹੂੰ
ਹਜੇ ਪ੍ਰੋਬਲਮਸ ਅੱਗੇ ਅੱਗੇ ਵਧਣਗੀਆਂ। ਤੁਹਾਡੇ ਮੀਡੀਆ ਰਾਹੀਂ ਬਈ ਮੈਂ ਰਿਕੁਐਸਟ ਕਰਦਾ ਕਿ ਪੂਰੇ ਪੰਜਾਬ 'ਚ ਜੇ ਕਿਸੇ ਨੂੰ ਕੋਈ ਵੱਡੀ ਪ੍ਰੋਬਲਮ ਹੈ, ਭਾਵੇਂ ਉਹ ਹੜ੍ਹਾਂ ਵਾਲੇ ਇਲਾਕੇ ਨੇ, ਭਾਵੇਂ ਉਹ ਹੜ੍ਹਾਂ ਵਾਲੇ ਇਲਾਕੇ ਨਹੀਂ ਨੇ, ਅਸੀਂ ਰੋਜ਼ ਬਿਨ ਨਾਗਾ ਕੈਂਪ ਲਾਉਂਦੇ ਲੁਧਿਆਣੇ 365 ਦਿਨ, ਔਰ ਮੈਂ ਪਰਸਨਲੀ ਉੱਥੇ ਮਿਲਦਾ।
ਹੂੰ
ਹੜ੍ਹਾਂ 'ਚ ਵੀ ਜੇ ਅਸੀਂ ਜਾਂਦੇ ਸੀਗੇ ਤਾਂ ਸ਼ਾਮ ਨੂੰ 7, 7:30 ਤੱਕ ਮੈਂ ਪਹੁੰਚ ਜਾਣਾ ਲੁਧਿਆਣੇ ਕਿ ਇੱਥੇ ਲੋਕ ਮਿਲਦੇ ਨੇ। ਕਿਸੇ ਦੀ ਕੋਈ ਫੋਨ ਤੇ ਗੱਲਬਾਤ ਨਹੀਂ ਵੀ ਹੁੰਦੀ, ਸਾਨੂੰ ਮਿਲ ਲਓ, ਮਿਲ ਕੇ ਤੁਹਾਡੀ ਜ਼ਰੂਰ ਹੈਲਪ ਕਰਾਂਗੇ।
ਹੂੰ।
ਐਨਜੀਓਜ਼ ਬਾਰੇ ਬਹੁਤ ਮਸਲਾ ਹੈ ਕਿ ਐਨਜੀਓਜ਼ ਇਕੱਠੇ ਨਹੀਂ ਹੋ ਰਹੇ। ਤੁਹਾਡਾ ਕੀ ਓਪੀਨੀਅਨ ਹੈ, ਸਾਰਿਆਂ ਨੂੰ ਇੱਕੋ ਜਾਣਾ ਚਾਹੀਦਾ?
ਪਹਿਲਾਂ ਤਾਂ ਮੈਂ ਬਾਈ ਪਿਛਲੀ ਇੰਟਰਵਿਊ ਦੇ ਵਿੱਚ ਨਾ ਉਹ ਤੁਸੀਂ ਪੁੱਛਿਆ ਸੀ ਮੈਨੂੰ ਸਵਾਲ ਕਿ ਤੁਸੀਂ ਕਹਿ ਦਿਓ ਜੇ ਤੁਸੀਂ ਨਹੀਂ ਖਾਂਦੇ ਤੁਹਾਡਾ ਕੱਖ ਨਾ ਰਵੇ, ਮੇਰਾ ਬੜਾ ਤਵਾ ਲੱਗਿਆ। ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਐਨਜੀਓ ਚੋਂ ਮੈਂ ਜੇ ਕਦੀ ਪੈਸੇ ਖਾਦੇ ਜਾਂ ਖਾਨਾ ਜਾਂ ਖਾਊਂਗਾ, ਮੇਰੇ ਕੀੜੇ ਪੈਣ।
ਹਾਂ, ਨਹੀਂ, ਇਹ ਗੱਲ ਦਾ ਜਵਾਬ ਦੇਣ ਦੀ ਤੁਹਾਨੂੰ ਲੋੜ ਨਹੀਂ, ਤੁਸੀਂ ਹਰ ਵਾਰ ਇਹ ਗੱਲ ਨਾ ਕਰਿਆ ਕਰੋ।
ਨਹੀਂ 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 ਨਹੀਂ, ਪਿਛਲੀ ਵਾਰੀ ਕੀ ਹੋਇਆ ਬਾਈ, ਜੋ ਕਨਵਰਸੇਸ਼ਨ ਕਈ ਵਾਰ ਹੁੰਦੀ ਹੈ ਨਾ ਤਾਂ ਉਹ ਰੀਲਾਂ ਰੂਲਾਂ ਕੱਟ ਕੇ ਕਿਤੇ ਹੋਰ ਚੱਲ ਜਾਂਦੀ।
ਪੈਸੇ ਵਾਲੀ ਗੱਲ ਕਰਨੀ ਨਹੀਂ ਤੁਹਾਡੇ ਨਾਲ ਮੈਂ। ਹਾਂ, ਅੱਛਾ, ਉਹ ਚੱਲੀ ਬਹੁਤ ਨਾ, ਤਾਂ ਕਰਕੇ ਉਹ ਲੋਕਾਂ ਨੇ ਬਹੁਤ ਯੂਜ਼ ਕੀਤੀ ਉਹ ਵੀਡੀਓ।
ਚੱਲੀ ਬਹੁਤ। ਕਹਿੰਦੇ ਮੱਕੜ ਸਾਹਿਬ ਮੂਹਰੇ ਤੂੰ ਕਹਿ ਦਿੰਦਾ ਕਿ ਕੱਖ ਨਾ ਰਵੇ। ਮੈਂ ਕਿਹਾ ਮੈਂ ਕਿਹਾ ਸੀ, ਪਰ ਤੁਸੀਂ ਮੈਨੂੰ ਫਿਰ ਵੀ ਸਰਟੀਫਿਕੇਟ ਨਹੀਂ ਦੇਣਾ ਜੇ ਮੈਂ ਕਹਿ, ਜੇ ਮੈਂ ਹੁਣ ਕਹਿ ਤਾ।
ਹਾਂ, ਅੱਛਾ, ਇੱਕ ਹੋਰ ਵੀਡੀਓ ਆਈ ਸੀ ਜਿਹਦੇ 'ਚ ਮੈਂ ਕਿਸੇ ਹੋਰ ਬਾਰੇ ਗੱਲ ਕਰ ਰਿਹਾ ਵੀ ਇਹਨੇ ਪੋਡਕਾਸਟ 'ਚ ਗਾਲ ਕੱਢੀ ਹੈ, ਤੇ ਲੋਕਾਂ ਨੇ ਉਹ ਵੀ ਜੋੜਤਾ ਵੀ ਇਹ ਅਨਮੋਲ ਬਾਰੇ ਗੱਲ ਹੋ ਰਹੀ ਹੈ।
ਹਾਂ, ਉਹ ਬਈ ਫਿਰ ਹੁਣ ਜੈਲਸੀ ਤੁਹਾਡੇ ਵਾਲੀ ਗੱਲ ਹੋਈ ਕਿ ਲੋਕਾਂ ਨੂੰ ਕੋਈ ਪੁਆਇੰਟ ਨਹੀਂ ਲੱਭਦਾ, ਫਿਰ ਕਿਤੋਂ ਨਾ ਕਿਤੋਂ ਕੁਛ ਨਾ ਪਿਆਰ ਜ਼ਿਆਦਾ।
ਤੁਹਾਡੇ ਨਾਲ ਪਿਆਰ ਜ਼ਿਆਦਾ ਹੈ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਪਿਆਰ ਇਹ ਸੈੱਟ ਕਦੋਂ ਹੋਣਾ ਹੈ, ਮਿਲ ਕੇ ਬਹਿ ਕੇ ਵਿਚਾਰ ਕਰਕੇ, ਜਾਂ ਇਹ ਐਂ ਹੀ ਚੱਲਣਾ ਸਾਰੀ ਉਮਰ?
ਨਹੀਂ, ਇਹ ਸੈੱਟ ਨਹੀਂ ਹੋ ਸਕਦਾ। ਮੈਨੂੰ ਲੱਗਦਾ ਹੈ ਕਿ ਤੁਹਾਡੇ ਵਿਰੋਧ ਕਰਨ ਵਾਲੇ ਅਸਲ 'ਚ ਹੋਣੇ ਚਾਹੀਦੇ ਆ।
ਹੂੰ ਹੂੰ
ਵਿਰੋਧਤਾ 'ਚ ਹੀ ਵਿਕਾਸ ਹੈ। ਜੇ ਵਿਰੋਧ ਕਰਨ ਵਾਲੇ ਨਹੀਂ ਹੋਣਗੇ ਤਾਂ ਤੁਹਾਡਾ ਵਿਕਾਸ ਨਹੀਂ ਹੋ ਸਕਦਾ।
ਬਿਲਕੁਲ।
ਜਦੋਂ ਤੁਹਾਡਾ ਕੋਈ ਵਿਰੋਧ ਕਰਦਾ ਨਾ, ਤੁਹਾਨੂੰ ਚਾਹਣ ਵਾਲੇ ਤੁਹਾਨੂੰ ਦੁੱਗਣਾ ਚਾਹਣ ਲੱਗ ਜਾਂਦੇ ਆ ਫਿਰ। ਤੇ ਤੁਹਾਡੇ ਖਿਲਾਫ ਕੋਈ ਪੋਸਟ ਪੈਂਦੀ ਹੈ ਤਾਂ ਜਿਹੜੇ ਤੁਹਾਨੂੰ ਪਿਆਰ ਕਰਦੇ ਆ ਉਹ ਹੋਰ ਪੱਕੇ ਹੁੰਦੇ ਆ।
ਹੂੰ ਬਿਲਕੁਲ। ਹੂੰ ਇਹੀ ਸੋਚ।
ਜਿਵੇਂ ਸਾਡੇ ਉੱਤੇ ਵਾਲੇ ਜਿਹੜੇ ਮਾਈ ਬਾਪ ਬੈਠੇ ਆ ਦੇਸ਼ ਦੇ, ਉਹ ਇਹੀ ਤਾਂ ਕਰ ਰਹੇ ਆ ਕਿ ਉਹ ਆਪਦੇ ਵਿਰੋਧਤਾ ਵਾਲੇ ਜਿਉਂਦੇ ਰੱਖਦੇ ਆ ਕਿ ਜਿਹੜੇ ਪਿਆਰ ਕਰਨ ਵਾਲੇ ਉਹ ਹੋਰ ਕਰੀ ਜਾਣ।
ਨਹੀਂ ਨਹੀਂ,
ਪਰ ਕੀ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਜਥੇਦਾਰ ਅਕਾਲ ਤਖਤ ਨੇ ਵੀ ਮੀਟਿੰਗ ਬੁਲਾਈ ਹੈ?
ਵੀਡੀਓ ਤੇ ਕਾਫੀ ਤੁਹਾਨੂੰ ਪਤਾ ਨਾ, ਬ੍ਰੋਡਕਾਸਟ ਪੋਡਕਾਸਟ ਹੁੰਦਾ, ਕਾਫੀ ਲੰਬਾ ਹੁੰਦਾ, ਆਪਾਂ ਪਾਰਟਸ ਨਾਲ ਆਪਣੇ ਵਿਊਅਰ ਨਾਲ ਸ਼ੇਅਰ ਕਰੇ ਨੇ।
ਜ਼ਬਰਦਸਤ। ਹਾਂਜੀ, ਐਸੇ ਮਜ਼ਾ ਆਣਾ ਸੀ ਦੋਵਾਂ ਦੀਆਂ ਗੱਲਾਂ।
ਹਾਂ, ਅਨਮੋਲ ਭਾਜੀ ਨੇ ਬੜੀ ਵਧੀਆ ਗੱਲਾਂ ਕੀਤੀਆਂ ਨੇ।
ਗੱਲਾਂ ਸੁਣ ਕੇ ਹਨਾ।
ਉਹਨਾਂ ਨੇ ਕਿਹਾ ਕਿ ਮੈਂ ਜਿਹੜੇ ਨੇ ਬਾਰਡਰ ਵਾਲੇ ਪਿੰਡ ਨੇ ਉੱਥੇ ਗਿਆ ਵਾਂ ਤੇ ਜਿਹੜੀਆਂ ਜਿਹੜੀਆਂ ਮੁਸੀਬਤਾਂ ਮੈਂ ਉੱਥੇ ਦੇਖੀਆਂ ਨੇ ਨਾ, ਉਹ ਰੋਣ ਆਉਂਦਾ ਹੈ।
ਵਾਕਈ ਦੇਖ ਕੇ ਰੋਣਾ ਆਉਂਦਾ ਵਾ।
ਬਿਲਕੁਲ, ਕਹਿੰਦਾ ਸਾਡੇ ਵਰਗੇ ਜਿਹੜੇ ਮਤਲਬ ਕਿ ਡੇਲੀ ਫੇਸ ਕਰਨ ਵਾਲੇ ਨੇ, ਉਹ ਜਾ ਕੇ ਉੱਥੇ ਰੋਣ ਵਾਲੇ ਨੇ, ਰੋਣ ਲੱਗ ਪੈਂਦੇ ਨੇ।
ਹਾਂਜੀ।
ਜਿਹੜੇ ਕਦੀ ਕਦੀ ਜਾਂਦੇ ਨੇ ਤੇ ਜਿਹੜੇ ਮੁਸਲਸਲ ਉੱਥੇ ਹੀ ਰਹਿ ਰਹੇ ਨੇ, ਤੇ ਉਹਨਾਂ ਦਾ ਹੌਸਲਾ ਯਾਰ ਕਿ ਜਿਹੜਾ 24 ਘੰਟੇ ਪਾਣੀ ਦੇ ਵਿੱਚ, ਬਲਕਿ ਇੱਕ ਮਹੀਨੇ ਤੋਂ ਪਿਛਲੇ ਇੱਕ ਮਹੀਨੇ ਤੋਂ ਪਾਣੀ ਦੇ ਵਿੱਚ ਨੇ, ਤੇ ਉਹਨਾਂ ਦਾ
ਰਹਿੰਦੇ ਨੇ, ਉਹਨਾਂ ਤੇ ਕੀ ਬੀਤਦੀ ਹੋਣੀ ਆ ਵਾਕਈ।
ਅੱਛਾ, ਤੁਸੀਂ ਖੁਦ ਸੋਚੋ ਕਿ
ਸੌਣ, ਬਹਿਣ, ਉੱਠਣ
ਹਾਂ,
ਸਾਡੇ ਘਰਾਂ ਦੇ ਬਾਹਰ
ਕਿੰਨਾ ਮੁਸ਼ਕਲ ਹੋਏਗਾ।
ਬਿਲਕੁਲ।
ਬਾਰਿਸ਼ ਹੋ ਜਾਏ ਤੇ ਗਟਰਾਂ ਵਗੈਰਾ ਦਾ ਪਾਣੀ ਇਕੱਠਾ ਹੋ ਜਾਏ ਤੇ ਸਾਡੇ ਲਈ ਇੱਕ ਦਿਨ ਕੱਢਣਾ ਔਖਾ ਹੋ ਜਾਂਦਾ, ਸਾਨੂੰ ਸਮੈਲ
ਹਾਂਜੀ, ਕਿੰਨੀ ਮੁਸ਼ਕਲ ਹੁੰਦੀ ਆ।
ਬਿਲਕੁਲ ਐਵੇਂ ਹੀ।
ਆਉਣ ਲੱਗ ਜਾਂਦੀ ਹੈ, ਸਾਡੇ ਲਈ ਮਤਲਬ ਉਹ ਹੋ ਜਾਂਦਾ ਹੈ, ਤੇ ਜਿਹੜੇ ਲੋਕ ਮਹੀਨਿਆਂ ਤੋਂ ਉਹਦੇ ਵਿੱਚ ਰਹਿ ਰਹੇ ਨੇ, ਉਹਨਾਂ ਤੇ ਕੀ ਗੁਜ਼ਰ ਰਹੀ ਹੈ।
ਬਿਲਕੁਲ।
ਅੱਛਾ, ਤੁਸੀਂ ਇਹ ਦੇਖ ਲਓ ਕਿ ਇਨਸਾਨ ਜਿਹੜਾ ਹੈ, ਇੱਕ ਆਮ ਬੰਦਾ ਹੈ, ਅਗਰ ਜ਼ਿਆਦਾ ਤੋਂ ਜ਼ਿਆਦਾ 48 ਘੰਟੇ ਜਾਂ 72 ਘੰਟੇ ਮੁਸਲਸਲ ਜਾਗ ਸਕਦਾ ਹੈ,
ਵਾਕਈ। ਹੂੰ, ਬਿਲਕੁਲ।
ਹੂੰ।
ਠੀਕ ਹੈ। ਉਸ ਤੋਂ ਬਾਅਦ ਉਹ ਜਿੰਨਾ ਮਰਜ਼ੀ ਚੰਗਾ ਹੈ ਨਾ, ਉਹਨੂੰ ਮਤਲਬ ਕਿ ਅਗਰ ਉਹਨੇ ਤੰਦਰੁਸਤ ਰਹਿਣਾ ਹੈ, 6 ਤੋਂ 8 ਘੰਟੇ ਉਹਨੂੰ ਨੀਂਦ ਜ਼ਰੂਰੀ ਹੈ,
ਨੀਂਦ ਜ਼ਰੂਰੀ ਹੈ।
ਜ਼ਰੂਰੀ ਆ, ਬਿਲਕੁਲ।
ਠੀਕ ਹੈ। ਅਗਰ ਉਹਨੇ ਕੋਈ ਵੀ ਕੰਮ ਕਰਨਾ ਜਾਂ ਕਿਸੇ ਲਈ ਵੀ, ਤੇ 6 ਤੋਂ 8 ਘੰਟੇ ਜਿਹੜਾ ਨਾ ਉਹਨੂੰ ਡੇਲੀ ਸੌਣਾ ਚਾਹੀਦਾ। ਲੇਕਿਨ ਉਹ ਸੌ ਕਿਵੇਂ ਸਕਦਾ ਹੈ? ਉਹਨੂੰ ਜਗ੍ਹਾ ਮਿਲੇਗੀ ਤੇ ਸੌ ਸਕਦਾ ਹੈ। ਪਾਣੀ ਦੇ ਉੱਪਰ ਤੇ ਕੋਈ ਐਸੀ ਚੀਜ਼ ਨਹੀਂ ਹੈਗੀ ਨਾ ਕਿ ਪਾਣੀ ਦੇ ਉੱਤੇ ਰੱਖ ਕੇ ਬੰਦਾ ਸੋ ਜਾਵੇ, ਠੀਕ ਹੈ।
ਬਿਲਕੁਲ।
ਫਿਰ ਬੱਚਿਆਂ ਦੀ ਪਰੇਸ਼ਾਨੀ, ਘਰ ਦਾ ਖਾਣ ਪੀਣ, ਹਰ ਚੀਜ਼, ਮਤਲਬ ਕਿ ਬਹੁਤ ਜ਼ਿਆਦਾ ਮਸਲਾ ਬਣ ਜਾਂਦਾ ਹੈ।
ਬਹੁਤ ਜ਼ਿਆਦਾ, ਬਿਲਕੁਲ।
ਅੱਛਾ, ਬਹੁਤ ਜਿਹੜੇ ਨੇ ਅਨਮੋਲ ਭਾਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਕਿ ਉਹ ਕੈਂਪ ਲਾ ਰਹੇ ਨੇ ਜਾ ਜਾ ਕੇ, ਉਸ ਉਸ ਪਿੰਡਾਂ 'ਤੇ ਜਾ ਕੇ ਲਾ ਰਹੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ।
ਬਿਲਕੁਲ। ਹਾਂ।
ਡਾਕਟਰਸ ਨਾਲ ਲੈ ਕੇ ਜਾ ਰਹੇ ਨੇ, ਮੈਡੀਸਨ ਤੱਕ ਨਾਲ ਲੈ ਕੇ ਜਾ ਰਹੇ ਨੇ।
ਬਿਲਕੁਲ।
ਈਵਨ ਉਹਨਾਂ ਨੇ ਕਿਹਾ ਕਿ ਇੱਕ ਉਹਨਾਂ ਨੇ ਹੁਣ ਐਂਬੂਲੈਂਸ ਅਰੇਂਜ ਕਰਵਾਈ ਹੈ ਲੋਕਾਂ ਨੂੰ ਕਹਿ ਕੇ, ਜਿਹਦੇ ਵਿੱਚ ਉਹ ਸਾਰਾ ਟੈਸਟ ਵਗੈਰਾ ਵੀ ਅੰਦਰ ਕਰਵਾ ਸਕਦੇ ਨੇ, ਲੇਡੀਜ਼ ਦਾ ਚੈੱਕਅਪ ਅੰਦਰ ਹੋ ਸਕਦਾ ਹੈ।
ਦੇਖੋ। ਹਾਂਜੀ, ਕਿ ਮਤਲਬ ਔਰਤਾਂ ਵਗੈਰਾ ਜਿਹੜੀਆਂ ਨੇ। ਹਾਂ, ਬਿਲਕੁਲ।
ਤੇ
ਕਮਾਲ ਆ। ਅੱਛਾ, ਇਹ ਨੀ ਕਿ ਬਸ ਸਿਰਫ ਸਲਾਬ ਤਿੱਕਰ ਹੀ ਇਹਨਾਂ ਨੇ ਰੱਖਣਾ ਵਾ, ਕਹਿੰਦੇ 10-15 ਸਾਲ ਤਿੱਕਰ ਅਸੀਂ ਇਹ ਰੱਖਾਂਗੇ
ਨਹੀਂ, ਉਹਨਾਂ ਨੇ ਕਿਹਾ ਸਾਡੀ ਚੱਲੇਗੀ।
ਹਾਂ ਬਿਲਕੁਲ, ਇਹ ਉਹਨਾਂ ਨੇ ਵਧੀਆ ਗੱਲ ਕੀਤੀ।
ਕੈਂਪ। ਕਿੰਨੀ ਜ਼ਬਰਦਸਤ।
ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਸਾਡੇ 'ਚ ਤਾਕਤ ਹੈ, ਉਨੀ ਦੇਰ ਤੱਕ ਅਸੀਂ ਜਿਹੜੀ ਹੈ NGO ਚਲਾਵਾਂਗੇ।
ਹਾਂ, ਅਸੀਂ ਉਹਨਾਂ ਦੀ ਖਿਦਮਤ ਕਰਾਂਗੇ।
ਔਰ ਹੋਣਾ ਵੀ ਐਵੇਂ ਚਾਹੀਦਾ ਕਿ ਯਾਰ ਅਗਰ ਤੁਹਾਨੂੰ ਰੱਬ ਨੇ ਦਿੱਤਾ ਹੈ ਨਾ, ਤੇ ਤੁਸੀਂ ਉਹਨੂੰ ਜ਼ਰੂਰ ਖਰਚ ਕਰੋ।
ਬਿਲਕੁਲ। ਬਿਲਕੁਲ।
ਜਿੰਨਾ ਜ਼ਿਆਦਾ ਤੁਸੀਂ ਖਰਚ ਕਰੋਗੇ ਨਾ, ਰੱਬ ਤੁਹਾਨੂੰ ਓਨਾ ਜ਼ਿਆਦਾ ਦੇਵੇਗਾ।
ਤੇ ਉਹਨਾਂ ਨੇ ਸਹੀ।
ਦੇਗਾ, ਬਿਲਕੁਲ।
ਔਰ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਮਤਲਬ ਕਿ ਸਾਹਿਬੇ ਹੈਸੀਅਤ ਹੈ, ਮਤਲਬ ਕਿ ਰੱਖਦਾ ਹੈ ਨਾ, ਇਹ ਚੀਜ਼ ਮੈਂ ਉੱਧਰ ਦੇ ਪੰਜਾਬ ਦੇ ਵਿੱਚ ਵੇਖੀ ਹੈ, ਚੜ੍ਹਦੇ ਪੰਜਾਬ ਦੇ ਵਿੱਚ, ਚਾਹੇ ਉਹ ਮਤਲਬ ਕਿ ਸਿੰਗਰ ਹੈ, ਚਾਹੇ ਐਕਟਰ ਹੈ, ਮਤਲਬ ਕਿ ਚਾਹੇ ਕਿਸੇ ਕਿਸਮ ਦਾ ਵੀ, ਜਾਂ ਬਾਹਰ ਵਾਲੇ ਲੋਕ ਨੇ, ਠੀਕ ਹੈ, ਫੋਰਨ ਨੇ, ਉਹਨਾਂ ਨੇ ਮਦਦ ਕੀਤੀ ਹੈ,
ਹਾਂਜੀ। ਬਿਲਕੁਲ, ਹਾਂਜੀ। ਹਾਂਜੀ, ਬਿਲਕੁਲ। ਅੱਛਾ, ਨਹੀਂ, ਇਹ ਤਾਂ ਸਗੋਂ ਇਹ ਤਾਂ ਅਮੀਰ ਲੋਕ ਆ ਨਾ। ਆਪਾਂ ਨੇ ਦੇਖਿਆ ਸੀ ਇੱਕ ਦਿਨ ਸੁਣਿਆ ਸੀਗਾ ਕਿ ਜਿਹੜੇ ਆ ਵਿਚਾਰੇ ਕੂੜਾ ਚੱਕਣ ਵਾਲੇ ਹੁੰਦੇ, ਉਹ ਵੀ ਹੈਲਪ ਕਰਨ ਦਏ ਆ।
ਉਹ ਵੀ ਹੈਲਪ ਕਰਨ ਡੇ ਨੇ।
ਦੇਖ ਲੋ ਕਿੰਨੀ ਵੱਡੀ ਗੱਲ ਵਾ।
ਲੇਕਿਨ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਹੈਗੀ, ਠੀਕ ਹੈ।
ਨਹੀਂ, ਬਿਲਕੁਲ।
ਚਾਹੇ ਉਹ ਸਿੰਗਰ ਹੈ, ਚਾਹੇ ਉਹ ਸਿਆਸਤਦਾਨ ਹੈ, ਚਾਹੇ ਕੋਈ ਵੀ ਹੈ ਨਾ, ਕਿਸੇ ਨੇ ਮਾੜੀ ਜਿਹੀ ਵੀ ਆਵਾਜ਼ ਨਹੀਂ ਚੁੱਕੀ, ਠੀਕ ਹੈ।
ਹਾਂ। ਨਹੀਂ, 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 ਨਹੀਂ।
ਉਹ ਦੋ ਚਾਰ ਬੰਦੇ ਨੇ, ਇੱਕ ਨਾਸਰ ਢਿੱਲੋਂ ਹੋ ਗਿਆ, ਵਕਾਰ ਭਿੰਡਰ ਹੋ ਗਿਆ, ਅੰਜਮ ਸਰੋਇਆ ਹੋ ਗਿਆ, ਇਹ ਤਿੰਨ ਚਾਰ ਬੰਦੇ ਨੇ ਜਿਹੜੇ ਮਤਲਬ ਕਿ ਮਦਦ ਕਰ ਰਹੇ ਨੇ ਲੋਕਾਂ ਦੀ,
ਸੈਲਾਬ ਜ਼ਦਗਾਨ ਲੋਕਾਂ ਦੀ।
ਹਾਂਜੀ।
ਵੀਡੀਓ ਬਣਾ ਰਹੇ ਨੇ, ਕਿਉਂਕਿ ਉਹ ਵੀ ਉਹਨਾਂ ਨੂੰ ਇਸ ਤਰ੍ਹਾਂ, ਕਿਉਂਕਿ ਉਹਨਾਂ ਖਾਲਸਾ ਏਡ ਜਿਹੜਾ ਬਹੁਤ ਵੱਡਾ ਹੈ ਇੱਕ, ਤੁਹਾਨੂੰ ਪਤਾ ਹੈ, ਜਿਹੜਾ ਡੋਨੇਟ ਕਰਦਾ ਹੈ, ਉਹ ਉਹਨਾਂ ਨੂੰ ਪੈਸੇ ਭੇਜ ਰਿਹਾ ਹੈ ਤੇ ਉਹਦੇ ਜ਼ਰੀਏ ਜਿਹੜਾ ਉਹ ਲੋਕਾਂ ਖਾਲਸਾ ਏਡ ਦੇ ਵਿੱਚ ਉਹ ਕਹਿੰਦੇ ਨੇ ਸਿਰਫ ਇੱਕ ਨਹੀਂ, ਔਰਤਾਂ, ਬੰਦੇ, ਬਹੁਤ ਵੱਡੀ ਜਿਹੜੀ ਹੈ ਨਾ ਏਡ, ਮਤਲਬ ਕਿ ਉਹ ਹੈਗੀ ਹੈ ਏਜੰਸੀ ਹੈ।
ਹਾਂਜੀ। ਮਤਲਬ ਆਹ ਹੁਣ ਦੇਖੋ ਨਾ, ਇਹ ਇੱਕ ਸਲਾਬ ਨਿਕਲ ਜਾਂਦਾ ਉਹ ਲੈਦਾ ਗੱਲ ਵਾ, ਜਿਹੜਾ ਬਾਅਦ ਚੋਂ ਜਿਹੜਾ ਇੰਨਾ ਕਚਰਾ, ਗੰਦ, ਰੇਤਾ, ਮਿੱਟੀਆਂ, ਇਹ ਵੋ ਹਨਾ।
ਉਹਨਾਂ ਨੇ ਉਹੀ ਤੇ ਗੱਲ ਕੀਤੀ ਹੈ, ਹਰੇ ਮੁਸੀਬਤ ਖਤਮ ਨਹੀਂ ਹੋਈ, ਹਰੇ ਹੋਰ ਆਣੀ ਹੈ।
ਉਹ ਹਾਂ, ਹੋਰ ਆਣੀ ਆ।
ਉਹ ਜਿਹੜੇ ਜਾਨਵਰ ਮਰੇ ਨੇ ਉਹ ਵੀ ਪਾਣੀ ਦੇ ਅੰਦਰ ਨੇ, ਜੋ ਪਾਣੀ
ਬਿਲਕੁਲ ਐਵੇਂ ਹੀ।
ਪਾਣੀ ਦੇ ਵਿੱਚ ਹੀ।
ਖੁਸ਼ਕ ਹੋਣਾ ਬਿਮਾਰੀਆਂ ਹੋਰ ਫੈਲਦੀਆਂ ਨੇ ਹਰੇ।
ਤੇ ਉਹਨਾਂ ਨੇ ਕਿਹਾ ਕਿ ਉਹ ਜਦੋਂ ਗੰਦਾ ਨਾਲਾ ਵਿੱਚ ਨਾ, ਉਧਰ ਕੈਂਸਰ ਵਾਲੀਆਂ ਬਿਮਾਰੀਆਂ ਨੇ ਤੇ ਉਹ ਦਵਾਈ ਬਹੁਤ ਮਹਿੰਗੀ ਹੈ।
ਓਏ ਹੋਏ ਹੋਏ ਹੋਏ।
ਠੀਕ ਹੈ, ਇੱਕ ਚੀਜ਼ ਹੈ ਕਿ ਹੁਣ ਅਗਰ ਇੱਕ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਹੈ ਨਾ, ਤੇ ਉਸ ਘਰ ਦੀ ਜਿਹੜੀ ਇਹ ਅਗਰ ਵੇਖਿਆ ਜਾਵੇ ਤੇ ਅਗਰ ਉਧਰ ਚੜ੍ਹਦੇ ਪੰਜਾਬ ਵੱਲ 12,000 ਦੀ ਹੈ ਨਾ, ਤੇ ਇੱਧਰ ਉਹੀ ਦਵਾਈ 50,000 ਦੀ ਜੇ।
ਮਹਿੰਗੀ, ਮਤਲਬ ਹਫ਼ਤੇ ਵੀ ਦਸ ਦਸ ਹਜ਼ਾਰ। ਹਾਂਜੀ। ਹਾਂ।
ਇਹ ਵੇਖ ਲਓ ਨਾ, ਤਿੰਨ ਗੁਣਾ ਤੇ ਵੈਸੇ ਹੈ ਹੀ ਹੈ। ਤੇ ਟੈਕਸ ਜਿਹੜਾ ਹੈ, ਮਤਲਬ ਕਿ ਤੁਸੀਂ ਇੱਕ ਅਗਰ ਗੋਲੀ ਜਿਹੜੀ ਹੈ ਇੱਥੇ ਪਹਿਲੇ ਮਿਲਦੀ ਸੀ, ਪੈਨਾਡੋਲ ਦਾ ਪੱਤਾ ਸੀਗਾ 2-4 ਰੁਪਏ ਦਾ ਸੀਗਾ, ਤੇ ਅੱਜ ਉਹ 50 ਰੁਪਏ ਦਾ ਹੈ।
ਹੂੰ।
ਤੁਸੀਂ ਵੇਖ ਲਓ ਕਿ ਇੰਨੀ ਜ਼ਿਆਦਾ ਮਹਿੰਗਾਈ ਕਰ ਦਿੱਤੀ ਹੈ ਤੇ ਇੱਕ ਗਰੀਬ ਬੰਦਾ ਕਿਵੇਂ ਅਫੋਰਡ ਕਰ ਸਕਦਾ?
ਬਿਲਕੁਲ। ਬਹੁਤ ਮਹਿੰਗੀਆਂ ਦਵਾਈਆਂ ਹੋਈਆਂ ਵਾ। ਅੱਛਾ ਦੇਖੋ, ਇੱਕ ਤੇ ਲੋਕ ਮੁਸ਼ਕਿਲ ਹਾਲਾਤ ਵਿੱਚ ਵਾ, ਲੇਕਿਨ ਹੋਰ ਲੋਕ ਇੱਥੇ ਕੀ ਇਸ ਪਾਸੇ ਆਪਣੇ ਕੀ ਕਰਦੇ ਆ, ਹੋਰ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਆ।
ਬਹੁਤ ਜ਼ਿਆਦਾ ਮਹਿੰਗੀਆਂ ਕਰਦੇ ਆ।
ਡਬਲ ਵੀ ਨਹੀਂ, ਟ੍ਰਿਪਲ ਟ੍ਰਿਪਲ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਆ, ਮਤਲਬ ਬੇਇੰਤਹਾ।
ਤੇ ਇੱਕ ਚੀਜ਼ ਹੋਰ ਵੇਖੀਏ ਹੁਣ, ਅਗਰ ਕਿ ਮਤਲਬ ਕਿ ਆਪਣੇ ਇੱਧਰ ਵੀ ਇਹੀ ਹਿਸਾਬ ਹੋ ਰਿਹਾ ਵਾ ਕਿ ਮਤਲਬ ਫਾਇਦਾ ਚੁੱਕਿਆ ਜਾ ਰਿਹਾ ਲੋਕਾਂ ਕੋਲ, ਉਹ ਸਬਜ਼ੀਆਂ ਬਹੁਤ ਮਹਿੰਗੀਆਂ ਕਰ ਦਿੱਤੀਆਂ ਵਾ।
ਹਾਂਜੀ। ਮਹਿੰਗੀਆਂ ਕਰਤੀਆਂ ਬਿਲਕੁਲ।
ਜਿਹੜੀ ਚੀਜ਼ ਪਹਿਲੇ 50-60 ਰੁਪਏ ਕਿਲੋ ਸੀਗੀ, ਉਹੀ 150 ਹੋ ਗਈ ਹੈ।
ਹਾਂਜੀ, 150, 200 ਏਦਾਂ ਕਰ ਦਿੱਤੀ ਆ।
ਠੀਕ, ਹੁਣ ਪਿਆਜ਼ ਅਗਰ ਪਹਿਲੇ ਮਿਲਦਾ ਸੀਗਾ 20 ਰੁਪਏ, 30 ਰੁਪਏ ਕਿਲੋ ਸੀਗਾ, ਉਹੀ ਪਿਆਜ਼ ਜਿਹੜਾ ਹੈ ਉਹ ਪੰਜ ਗੁਣਾ ਜ਼ਿਆਦਾ ਕਰਕੇ 100 ਰੁਪਏ ਰੇਟ ਚਲਾ ਗਿਆ।
ਹਾਂਜੀ। ਏਦਾਂ ਹੀ, ਏਦਾਂ ਹੀ, ਏਦਾਂ ਹੀ।
ਹੁਣ ਗਰੀਬ ਆਮ ਅਗਰ ਉਧਰ ਦੇ ਲੋਕ ਨੇ ਤੇ ਉਹ ਕਿਵੇਂ ਕਰ ਰਹੇ ਨੇ, ਮੈਂ ਤਾਂ ਕਹਿੰਦਾ ਕਿ ਬੜਾ ਔਖਾ ਹੋ ਰਿਹਾ ਵਾ
ਅੱਛਾ, ਉਹਨਾਂ ਨੇ ਕਿਹਾ ਕਿ
ਬਹੁਤ।
ਇਹਨਾਂ ਮੈਨੇਜ।
ਲੋਕ ਮਤਲਬ ਕਿ ਉਹ ਪਿੰਡਾਂ ਥਾਵਾਂ ਦੇ ਲੋਕ ਆ, ਤੁਹਾਨੂੰ ਪਤਾ ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ ਤੇ ਥੋੜੀ ਅਵੇਅਰਨੈਸ ਦੀ ਕਮੀ ਹੈ, ਤੇ ਉਹ ਮਤਲਬ ਉਹਨਾਂ ਦੇ ਮਾਈਂਡ ਸੈਟਅਪ ਹੋਇਆ ਕਿ ਅਸੀਂ ਪੀਲੇ ਰੰਗ ਦੀ ਗੋਲੀ ਖਾਂਦੇ ਹਾਂ, ਸਾਨੂੰ ਪੀਲੇ ਰੰਗ ਦੀ ਗੋਲੀ
ਹਾਂ ਬਿਲਕੁਲ।
ਤੇ ਮੋਸਟਲੀ ਐਵੇਂ ਹੀ ਹੁੰਦਾ ਹੈ।
ਚਾਹੀਦੀ ਹੈ, ਅਸੀਂ ਇਸ
ਹਾਂ, ਹੁੰਦਾ ਐਵੇਂ ਹੀ
ਹਾਂ,
ਰੰਗ ਦੀ ਗੋਲੀ ਖਾਂਦੇ ਹਾਂ, ਸਾਨੂੰ ਇਹ ਵਾਲੀਆਂ ਹੀ ਗੋਲੀਆਂ ਦਿਓ।
ਆ ਬਿਲਕੁਲ।
ਪੀਲੀ ਉਹ ਉਹਨਾਂ ਨੂੰ ਇਹ ਨਹੀਂ ਪਤਾ।
ਅੱਛਾ, ਇਹ ਚੱਕਾ ਪਿੰਡਾਂ ਦੇ ਲੋਕ ਕਿਹੜਾ ਪੜ੍ਹੇ ਲਿਖੇ ਹੁੰਦੇ, ਉਹਨਾਂ ਨੂੰ ਕੀ ਪਤਾ, ਕਿਸੇ ਚੀਜ਼ ਦਾ ਨੌਲੇਜ ਹੁੰਦਾ ਨਹੀਂ।
ਉਹਨਾਂ ਨੇ ਸਿਰਫ ਇਹ ਅਸੀਂ ਇਸ ਰੰਗ ਦੀ ਖਾਂਦੇ ਹਾਂ, ਅਸੀਂ ਉਹੀ ਵਾਲੀ ਖਾਣੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ ਬਿਮਾਰੀ ਹੋਰ ਹੈ ਜਾਂ ਅਸੀਂ ਇਹਦੇ ਲਈ ਕੋਈ ਹੋਰ ਚਾਹੀਦੀ ਹੈ।
ਹਾਂ ਬਿਲਕੁਲ। ਜੇ ਡਾਕਟਰ ਦੋ ਤਿੰਨ ਗੋਲੀਆਂ ਦੇ ਦਿੰਦਾ, ਨਹੀਂ ਸਾਨੂੰ ਪੂਰਾ ਪੱਤਾ ਹੀ ਦਵੋ।
ਹਾਂ, ਪੂਰਾ ਪਤਾ ਦੇ ਦਿਓ ਅਸੀਂ ਰੱਖ।
ਸਾਨੂੰ ਪੂਰਾ ਪਤਾ ਹੀ ਦੋ ਤੇ ਉਹ
ਹਾਂ।
ਲੇਕਿਨ ਅਨਮੋਲ ਭਾਜੀ ਨੇ ਇੱਕ ਹੋਰ ਵਧੀਆ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਡਾਕਟਰ ਕੋਲੋਂ ਦਵਾਈ ਲੈਣੀ ਹੈ ਨਾ, ਮਰੀਜ਼ ਜਿਹੜਾ ਨਾ ਥੋੜਾ ਜਿਹਾ ਮਾਈਂਡਲੀ,
ਹਾਂ ਬਿਲਕੁਲ।
ਸੈਟੀਸਫਾਈ ਹੋ ਜਾਂਦਾ ਨਾ,
ਜ਼ਿਹਨੀ ਤੌਰ ਤੇ ਜਿਹੜਾ ਨਾ ਉਹ ਹੁੰਦਾ ਹੈ, ਮੁਤਮਿਨ ਹੋ ਜਾਂਦਾ ਹੈ ਕਿ ਯਾਰ ਹਾਂ, ਮੈਨੂੰ ਡਾਕਟਰ ਨੇ ਦਵਾਈ ਦਿੱਤੀ ਹੈ ਤੇ ਮੈਂ ਬਿਲਕੁਲ ਠੀਕ ਹੋ ਜਾਵਾਂਗਾ।
ਕਿ ਥੋੜਾ ਜਿਹਾ ਹਾਂ ਹੌਸਲਾ ਆ ਜਾਂਦਾ। ਬਿਲਕੁਲ। ਉਹੀ ਦਵਾਈ ਜੇ ਆਮ ਬੰਦਾ ਦੇ ਦੇਵੇ, ਕਹਿਣਾ ਲੈ ਆਹ ਤਾਂ ਆਮ ਬੰਦੇ ਨੇ ਦਿੱਤੀ ਤਾਂ ਕੀ ਆਰਾਮ ਆਣਾ ਹੈ, ਏਦਾਂ
ਬੇਸ਼ੱਕ ਉਹਨਾਂ ਨੂੰ ਹਾਂ
ਉਹ ਖੁਦ ਹੀ
ਇਹਦਾ ਕੋਈ ਲੇਕ
ਹੋ ਜਾਂਦਾ ਹੁੰਦਾ।
ਆਪਣਾ ਮਾਈਂਡ ਸੈਟਅਪ ਹੋਣਾ ਕਿ ਇਹਦਾ ਮੈਨੂੰ ਆਰਾਮ ਹੀ ਨਹੀਂ ਆਉਣਾ ਤਾਂ ਕਿੱਥੋਂ ਆਉਣਾ, ਇੱਕ ਚੀਜ਼ ਹੋ ਜਾਂਦੀ ਮੈਨੂੰ,
ਹਾਂ।
ਹਾਂ ਹੋ ਜਾਂਦਾ ਏਦਾਂ ਵੈਸੇ।
ਮੈਂ ਦਵਾਈ ਲੈ ਲਈ ਮੈਂ ਠੀਕ ਹੋ ਜਾਵਾਂਗਾ, ਤੇ ਉਹ ਥੋੜਾ ਹੌਸਲਾ ਹੋ ਜਾਂਦਾ ਬੰਦੇ ਨੂੰ।
ਹਾਂ, ਇੱਕ ਚੀਜ਼ ਹੈ ਨਾ ਕਿ ਤੁਸੀਂ ਤੁਹਾਨੂੰ ਕੋਈ ਅਗਰ ਹੌਸਲਾ ਕਰਦੇ, ਹੁਣ ਜਿਵੇਂ ਚੜ੍ਹਦੇ ਪੰਜਾਬ ਵੱਲ ਕਿੰਨੇ ਸਾਰੇ ਬਹੁਤ ਸਾਰੇ ਲੋਕ ਖੜੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਉਹਨਾਂ ਨੂੰ ਹੌਸਲਾ ਹੋ ਗਿਆ ਕਿ ਅੱਛਾ ਯਾਰ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਸਾਡੀ ਮਦਦ ਕਰਨ ਕੋਈ ਨਾ ਕੋਈ ਜ਼ਰੂਰ ਪਹੁੰਚੇਗਾ।
ਬਿਲਕੁਲ। ਹਾਂਜੀ। ਦੇਖੋ ਨਾ, ਇੱਕ ਹੌਸਲਾ ਵੀ ਬੜੀ ਵੱਡੀ ਚੀਜ਼ ਆ।
ਠੀਕ ਹੈ, ਬੜੀ ਵੱਡੀ ਹੈ, ਬਿਲਕੁਲ ਐਵੇਂ ਹੀ ਹੈ।
ਕਿਸੇ ਨੂੰ ਮੁਸ਼ਕਲ ਟਾਈਮ ਵਿੱਚ ਹੌਸਲਾ ਦੇਣਾ ਇਹ ਵੀ ਕੋਈ ਕੋਈ ਕਰਦਾ, ਹਰ ਕੋਈ ਨਹੀਂ ਕਰਦਾ ਹੈ।
ਹਰ ਕੋਈ ਨਹੀਂ ਕਰਦਾ।
ਹੁਣ ਦੇਖੋ ਆਹ ਆਪਾਂ ਸਿਰਫ ਆਪਾਂ ਦੋ ਭਾਜੀ ਦੇਖੇ ਨੇ ਕਿੱਦਾਂ ਕਿੰਨੀ ਵੱਡੀ ਉਹ NGO ਚਲਾਉਂਦੇ ਕਰਨ ਦੇ। ਇਸ ਤੋਂ ਇਲਾਵਾ ਵੀ ਕਾਫੀ ਹੋਣੇ ਆ ਅੰਕਲ ਵਗੈਰਾ ਹੋਣੇ ਹਨਾ ਇੱਦਾਂ ਹੈਲਪ ਕਰਨ ਵਾਲੇ ਤੇ ਮਤਲਬ ਬੜੀਆਂ
ਬਹੁਤ ਸਾਰੇ, ਬਹੁਤ ਸਾਰੇ, ਬਿਲਕੁਲ ਜੀ, ਹਾਂ।
ਬਾਕੀ ਰੱਬ ਜਿਹੜਾ ਪੰਜਾਬ ਨੂੰ ਆਪਣੀ ਹਿਫਜ਼ੋ ਇਮਾਨ 'ਚ ਰੱਖੇ, ਉਹਨਾਂ ਦੀ ਮੁਸੀਬਤ ਜਿਹੜੀ ਹੈ ਜਲਦ ਤੋਂ ਜਲਦ ਜਿਹੜੀ ਹੈ ਟਾਲੇ।
ਜ਼ਬਰਦਸਤ। ਹਾਂਜੀ ਬਿਲਕੁਲ।
ਬਸ ਜੀ, ਇਹ ਦੋਵੇਂ ਪੰਜਾਬਾਂ ਵਾਸਤੇ ਹੀ ਜਦੋਂ ਵੀ ਮੁਸੀਬਤ ਆਈ ਹੈ, ਦੋਵੇਂ ਪੰਜਾਬਾਂ ਚੜ੍ਹਦੇ ਹੀ ਤੇ ਲਹਿੰਦਾ।
ਤੇ ਪੰਜਾਬ 'ਚ ਹੀ ਹੋਈ ਹੈ।
ਇਹ ਹਮੇਸ਼ਾ ਹੀ ਜਦੋਂ ਦੇ ਪੰਜਾਬ ਬਣੇ, ਮਤਲਬ ਕਿ ਖਾਲਸਾ ਰਾਜ ਖਤਮ ਹੋਇਆ ਨਾ, ਤੇ ਇਹਨਾਂ ਤੇ ਮੁਸੀਬਤ ਰਹੀ ਰਹੀ ਹੈ, ਉਹ ਚਾਹੇ ਚੜ੍ਹਦਾ ਹੋਏ ਚਾਹੇ ਲਹਿੰਦਾ ਹੋਏ।
ਹਾਂਜੀ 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 ਬਿਲਕੁਲ।
ਤਾਂ ਅਸੀਂ ਦੁਆ ਹੀ ਕਰ ਸਕਦੇ ਹਾਂ ਕਿ ਰੱਬ ਜਿਹੜਾ ਹੈ ਮੁਸ਼ਕਲ ਨੂੰ
ਬਿਲਕੁਲ ਜੀ।
ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਸ।
ਜਿਹੜਾ ਜਲਦੀ ਹੱਲ ਰੱਖੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।
ਬਿਲਕੁਲ।
ਰੱਖੋ ਆਪਣਾ ਬਹੁਤ ਸਾਰਾ ਖਿਆਲ, ਰੱਬ ਰਾਖਾ।
ਰੱਬ ਰਾਖਾ।